ਆ ਜਾ ਮੇਰਾ ਵੀਰ ਅੰਦਰ।
ਉਹ ਯਾਰ ਕੀ
ਫਿਰ ਤੁਸੀਂ ਕਹਿੰਦੇ ਧੱਕੇ ਨਾਲ ਬੁਲਾਏ, ਅਸੀਂ ਅੰਦਰ ਆਏ, ਵਰਦੀ ਪਾ ਕੇ ਤੁਸੀਂ ਕੁਇੰਟਲ ਕੁਇੰਟਲ ਸ਼ਰਾਬ ਪੀਤੀ ਹੈ।
ਫੇਰ ਡਿਊਟੀ ਕਰਨ ਆਓਗੇ ਤਦ ਹੀ ਇੱਥੇ ਆਓਗੇ ਨਾ।
ਅਮਨਦੀਪ, ਉਹਨਾਂ ਨੇ ਕਿਹਾ ਤੁਸੀਂ ਇਹਦੇ ਅੰਦਰ ਆਓ।
ਤੂੰ ਕੌਣ ਹੁੰਦਾ? ਤੇਰੇ ਕੋਲ ਕੀ ਤੈਨੂੰ ਸਿਕਿਉਰਿਟੀ ਲਈ ਬੁਲਾ ਦਿੱਤਾ? ਕੋਈ ਕਾਗਜ਼ ਆ ਪੱਕਾ ਰੱਖ।
ਸਿਕਿਉਰਿਟੀ ਬਾਹਰ ਕਰਨੀ ਹੈ। ਦੇਖੋ ਜੀ, ਸਿਕਿਉਰਿਟੀ ਅੰਦਰ ਦਾਰੂ ਪੀ ਕੇ ਸਿਕਿਉਰਿਟੀ ਕਰ ਰਹੇ ਆ।
ਤੂੰ ਤਾਂ ਧੱਕੇ ਮਾਰੀ ਜਾਂਦਾ।
ਨਹੀਂ ਭਾਜੀ,
ਰੁਕ ਜਾ, ਰੁਕ ਜਾ, ਇੱਕ ਮਿੰਟ, ਮੈਨੂੰ ਕਹਿੰਦਾ ਮੈਂ ਰੁਕ ਜਾ, ਰੁਕ ਜਾ।
ਚਾਵਲਾ ਸਾਹਿਬ, ਫੋਨ ਨਹੀਂ ਦੇਣਾ ਇਹਦਾ। ਰਮਨ ਜੀ, ਇਹਦਾ ਫੋਨ ਨਹੀਂ ਦੇਣਾ।
ਤੂੰ ਧੱਕੇ ਮਾਰੀ ਜਾਂਦਾ, ਤੂੰ ਧੱਕੇ ਮਾਰੀ ਜਾਂਦਾ। ਜਿਨ੍ਹਾਂ ਦੇ ਘਰ ਫੰਕਸ਼ਨ ਆ, ਕੁੜੀ ਦੇ ਫਾਦਰ ਨੂੰ, ਉਹਨਾਂ ਨੂੰ ਧੱਕੇ ਮਾਰ ਕੇ ਫੰਕਸ਼ਨ ਤੋਂ ਬਾਹਰ ਕੱਢਦੇ ਵੇ।
ਆ ਦੇਖੋ ਜੀ, ਆ ਗੱਡੀ ਦੇ ਵਿੱਚ ਮੁਲਾਜ਼ਮ ਪਤਾਰੇ ਤੋਂ ਆਏ ਨੇ,
ਪਰ ਨਹੀਂ ਤੁਹਾਨੂੰ ਕੱਢਣ ਦੇ ਯਾਰ, ਮੇਰਾ ਮੋਬਾਈਲ ਖੋਣ ਦੇ
ਤੇਰੀ ਵੀਡੀਓ ਬਣੀ ਹੈ
ਲੀਜ਼ੀਅਮ ਗ੍ਰੈਂਡ ਦੇ ਵਿੱਚ,
ਮੇਰਾ
ਪੂਰੀ, ਉਹ ਪ੍ਰੈਸ ਤੋਂ, ਉਹ ਦੇਖ, ਉਹਨਾਂ ਨੇ ਵੀਡੀਓ ਬਣਾਈ ਪੂਰੀ, ਉਹ ਦੇਖ।
ਲੀਜ਼ੀਅਮ ਗ੍ਰੈਂਡ ਦੇ ਵਿੱਚ ਆਏ ਨੇ। ਆ ਕੇ ਸਿਕਿਉਰਿਟੀ ਕਰਨ ਦੀ ਬਜਾਏ ਉਲਟਾ ਕੁੜੀ ਵਾਲਿਆਂ ਨੂੰ ਧੱਕਾ ਮਾਰਿਆ ਇਹਨਾਂ ਨੇ।
ਉਹ ਐਮਐਲਏ ਸਾਹਿਬ ਖੜੇ, ਉਹਨਾਂ ਨੇ ਬੁਲਾਇਆ। ਤੁਸੀਂ ਵੀ ਨਾਲ ਹੀ ਉਹਨਾਂ
ਦਾਰੂ ਪੀਤੀ, ਰੱਜੇ ਪਏ ਆ। ਦੇਖੋ ਕੀ ਨਾਂ ਇਹਨਾਂ ਦਾ।
ਇੱਥੇ ਕਿਹੜੇ ਥਾਣੇ ਤੋਂ ਤੁਸੀਂ? ਕਿੱਥੇ ਉਹ ਤੇਰੇ ਨਾਲ ਦਾ, ਕਿੱਥੇ ਦੂਜਾ?
ਪਤਾਰੇ ਤੋਂ ਇੱਕ ਮੁੰਡਾ ਹੋਰ ਸੀ ਇਹਨਾਂ ਦਾ, ਪੀਏਪੀ ਤੋਂ ਆਇਆ ਸੀਗਾ।
ਜਿਹੜਾ ਕੋਈ ਵੀਡੀਓ ਚ ਆਇਆ ਉਹ ਦੇਖ ਲਓ।
ਓਏ ਤੁਸੀਂ ਸੀ, ਮੈਂ ਤਾਂ ਕਹਿੰਦਾ ਮੈਂ ਤੁਸੀਂ ਸੀਗਾ ਹੀ ਨਹੀਂ। ਉਹ ਦੂਜਾ ਤੇਰੇ ਨਾਲ ਦਾ
ਇਹਨਾਂ ਨਾਲ ਤੁਸੀਂ ਤਾਂ ਬਾਹਰ ਹੀ ਖੜੇ ਭਾਈ, ਅਸੀਂ ਤਾਂ ਮੰਨਦੇ ਤੁਸੀਂ ਬਾਹਰ ਖੜੇ ਸੀ, ਤੁਸੀਂ ਆਈ ਨਹੀਂ ਸੀਗੇ।
ਕਿੱਥੇ? ਦੂਜਾ ਨਾਲ ਦਾ ਕਿੱਥੇ ਉਹ ਤੇਰੇ?
ਅੰਦਰ ਹੀ ਆ ਭਾਜੀ, ਅੰਦਰ ਹੀ ਆ।
ਚੱਲ ਆ ਜਾ ਫਿਰ, ਅੰਦਰ ਆ ਜਾ।
ਉਹ ਫੜੋ ਨਾ, ਕੋਈ ਨੀ।
ਨਹੀਂ, ਮੈਂ ਅੰਦਰ ਥੋੜ੍ਹਾ ਜਾਊਂਗਾ ਹੁਣ।
ਕਿਉਂ ਨਹੀਂ ਅੰਦਰ ਜਾਊਂਗਾ?
ਮੇਰੀ ਗੱਲ ਸੁਣੋ, ਦੇਖੋ ਸਾਨੂੰ ਤੁਸੀਂ ਆਪ ਬੁਲਾ ਲਿਆ, ਆਪ ਬੁਲਾ ਲਿਆ,
ਸਰ
ਕੋਈ ਗੱਲ ਨਹੀਂ ਭਾਜੀ, ਆਪਾਂ ਐਸਐਚਓ ਸਾਹਿਬ ਨੂੰ ਬੁਲਾ
ਆਪੇ ਬੁਲਾ ਲਿਆ, ਕਿਹੜੀ ਗੱਲ ਹੈ ਯਾਰ?
ਉਹ ਕਰਤਾ ਐਸਐਸਪੀ
ਲੈਣਾ ਜਿਹੜੀ ਕੋਈ ਗੱਲ
ਅੰਦਰ ਐਮਐਲਏ ਸਾਹਿਬ ਖੜੇ ਆ, ਉਹਨਾਂ
ਸਾਹਿਬ ਨੂੰ, ਆ ਰਹੇ ਆਪ ਇੱਥੇ ਆ ਰਹੇ ਆ
ਨਹੀਂ ਮੇਰਾ ਵੀਰ, ਚਲੋ ਜੇ ਕੋਈ
ਨੇ ਬੁਲਾਇਆ ਅੰਦਰ।
ਸਰ, ਉਹ ਐਸਐਸਪੀ ਸਾਹਿਬ ਆ ਰਹੇ ਇੱਥੇ, ਆਪ ਆ ਰਹੇ ਆ।
ਸਮੱਸਿਆ ਆਪਾਂ ਹੱਲ ਕਰ,
ਐਸਐਸਪੀ ਸਾਹਿਬ ਆ ਰਹੇ, ਫੋਨ ਕਰਤਾ ਐਮਐਲਏ ਨੇ,
ਕੋਈ ਗੱਲ ਨਹੀਂ।
ਆ ਜਾ ਮੇਰਾ ਵੀਰ ਅੰਦਰ।
ਯਾਰ ਉਹ ਨਹੀਂ ਗੱਲ ਹੁੰਦੀ
ਰਮਨ ਅਰੋੜਾ ਜੀ ਨੇ ਫੋਨ ਕਰਤਾ, ਆ ਰਹੇ।
ਉਹ ਆ ਜਾ ਮੇਰਾ ਵੀਰ, ਅੰਦਰ ਆ ਜਾ।
ਯਾਰ, ਮੈਂ ਕਿਉਂ ਅੱਜ ਆਪੇ ਡਿਊਟੀ ਲਈ ਬੁਲਾ ਲਿਆ, ਆਪੇ ਤੁਸੀਂ ਇਦਾਂ।
ਅੱਗੇ ਅੰਦਰ ਆ ਜਾ ਨਾ ਮੇਰਾ ਵੀ, ਡਿਊਟੀ ਤੇ ਬੁਲਾਇਆ, ਆ ਜਾ ਮੇਰਾ ਵੀਰ।
ਕੋਈ ਨਹੀਂ, ਮੈਂ ਅੰਦਰ ਕਿਉਂ ਤੇ ਨਾ ਧੱਕੇ ਨਾ ਮਾਰ, ਮੈਂ ਨਹੀਂ ਮਾਰਦਾ।
ਧੱਕੇ ਨਾ ਮਾਰ ਮੇਰਾ ਵੀਰ, ਅੰਦਰ ਆ ਜਾ।
ਇਹ ਅੰਦਰ ਵੀ
ਅੰਦਰੋਂ ਆਏ, ਅੰਦਰ ਆ ਜਾ, ਆ ਜਾ, ਆ ਜਾ ਮੇਰਾ ਵੀਰ, ਅੰਦਰ ਆ ਜਾ, ਆ ਜਾ ਮੇਰਾ ਵੀਰ, ਆ ਜਾ, ਆ ਜਾ ਮੇਰਾ ਵੀਰ, ਆ ਜਾ।
ਸਾਈਡ ਤੋਂ ਹੋ ਕੇ ਖੜ ਜਾ ਯਾਰ, ਉਹ ਸਾਈਡ ਤੋਂ ਖੜ ਨਾ ਬ੍ਰਦਰ, ਇਦਾਂ ਮੇਰੀ ਗੱਲ, ਧੱਕਾ ਨਾ ਕਰ, ਧੱਕਾ ਨਾ
ਧੱਕਾ ਨਹੀਂ
ਮੇਰਾ ਵੀਰ, ਆਪਾਂ ਇੱਥੇ ਹੀ ਭੱਜਦੇ ਨਹੀਂ ਗੇ।
ਖੜਾ
ਦੇਖੋ,
ਤੁਸੀਂ ਭਾਜੀ, ਤੁਹਾਡੇ ਨਾਲ ਮੈਂ ਤਾਂ ਕਹਿ ਰਿਹਾ, ਤੁਸੀਂ ਤਾਂ ਅੰਦਰ ਆਏ ਹੀ ਨਹੀਂ, ਤੁਹਾਡੇ
ਮੈਂ।
ਤੁਸੀਂ ਤਾਂ ਹੈ ਹੀ ਨਹੀਂ।
ਨਾਲ ਤਾਂ ਕੋਈ ਗੱਲ ਹੀ ਨਹੀਂ ਇਹਨਾਂ ਨੂੰ।
ਮੈਂ ਲੈ ਆਉਂਗਾ,
ਆ ਜਾ ਮੇਰਾ ਵੀਰ ਅੰਦਰ।
ਉਹ ਯਾਰ ਕੀ ਯਾਰ, ਉਹੀ ਗੱਲ ਤੂੰ।
ਆ ਦੇਖੋ, ਇਹ ਪੁਲਿਸ ਵਾਲੇ ਦੇ ਸਾਰੇ ਤਰਲੇ ਪਾਂਡੇ ਆ।
ਤੈਨੂੰ ਐਮਐਲਏ ਸਾਹਿਬ ਨੇ ਕਿਹਾ ਨਾ, ਫਿਰ ਮੈਂ ਬੜੀ
ਕੋਈ ਨਹੀਂ,
ਇਹ ਡਿਊਟੀ ਤੇ ਆਏ ਆ,
ਰਿਸਪੈਕਟਫੁਲੀ ਗੱਲ ਕਰ ਰਿਹਾ ਵੀ ਨਾ ਕਰ ਮੇਰਾ ਵੀਰ, ਆ ਜਾ, ਆ ਜਾ,
ਮੈਂ ਆ ਜਾਊਂਗਾ ਯਾਰ।
ਦਾਰੂ ਪੀ ਕੇ ਡਿਊਟੀ ਕਰ ਰਹੇ ਜੀ।
ਚੱਲ ਆ ਜਾ, ਆ ਜਾ,
ਇਹਨਾਂ ਦਾ ਪੰਚਨਾਮਾ ਕਰਾਇਆ ਜਾਵੇ ਤਾਂ ਕਿ ਪਤਾ ਲੱਗੇ ਕਿੰਨੀ ਕੁ ਪੀਤੀ ਇਹਨਾਂ ਨੇ।
ਆਹ ਗੱਲ ਨਾ ਕਰ ਬੱਤੀਆਂ ਨਾ ਨਾ, ਮੈਂ ਇੱਥੇ ਖੜਾ
ਆ ਜਾ ਮੇਰਾ ਵੀਰ, ਆ ਜਾ।
ਉਹ ਯਾਰ, ਮੈਂ ਖੜਾ ਆ, ਮੈਨੂੰ ਆਣਾ ਐਸਐਚਓ ਸਾਹਿਬ ਨੇ, ਮੈਂ ਜਿਹਨੇ ਡਿਊਟੀ ਲਾਈ ਆ,
ਚੱਲ ਆ ਲੈਂਦੇ, ਆ ਲੈਂਦੇ, ਐਸਐਸਪੀ ਸਾਹਿਬ ਆਪ ਆ ਰਹੇ ਆ।
ਔਰ ਲੀਜ਼ੀਅਮ ਗ੍ਰੈਂਡ ਦੇ ਬਾਹਰ ਖੜੇ ਹੋਏ, ਜਿੱਥੇ ਸਾਡੇ ਮਾਨਯੋਗ ਐਮਐਲਏ ਰਮਨ ਅਰੋੜਾ ਜੀ ਇੱਥੇ ਬੈਠੇ ਹੋਏ ਨੇ,
ਆਜੂਗੇ ਕਹਿੰਦਾ, ਇਹਦੀ ਰਿਕਾਰਡਿੰਗ ਕਰੋ, ਕਹਿੰਦਾ ਆਜੂਗੇ, ਜਿੰਨੇ ਆਣਾ ਆਜੂਗੇ।
ਜਿਹਨੇ ਆਉਣਾ ਕਿ ਮੈਂ ਐਸਐਚਓ ਸਾਹਿਬ ਆ ਰਹੇ ਹੋਰ ਤੁਸੀਂ ਛੱਡੋ
ਜਿਨ੍ਹਾਂ ਨੇ ਐਸਐਸਪੀ ਸਾਹਿਬ ਨੂੰ ਫੋਨ ਕਰ ਦਿੱਤਾ ਆ। ਔਰ ਇਹ ਮੁਲਾਜ਼ਮ ਦੇਖੋ, ਦਾਰੂ ਨਾਲ ਰੱਜ ਕੇ ਲੜਾਈ ਝਗੜਾ ਕਰ ਰਿਹਾ ਆ ਜੀ ਹਰ ਇੱਕ ਨਾਲ।
ਭਾਜੀ ਤੁਸੀਂ ਪਲੀਜ਼ ਥੋੜਾ ਸਾਈਡ ਤੇ ਰਹੀਓ, ਪਤਾ ਕੀ ਹੈ,
ਭਾਜੀ, ਮੈਂ ਕੋਈ ਦਾਰੂ ਨਹੀਂ ਪੀਤੀ,
ਹਾਂਜੀ,
ਮੈਂ ਤੁਹਾਡਾ ਪੰਚਨਾਮਾ ਕਰਵਾ ਦੇਣਾ ਸਰ, ਸਿਵਲ ਹਸਪੀਟਲ ਹੁਣੇ ਲਈ ਆਪਾਂ ਬੁਲਾ ਲੈਣਾ ਡਾਕਟਰ ਨੂੰ ਇੱਥੇ।
ਕੋਈ ਦਾਰੂ ਨਾ।
ਆਪਾਂ ਤੁਹਾਡਾ ਹੁਣੇ ਮੁਆਇਜ਼ਾ ਕਰਵਾ ਦੇਣਾ, ਸ਼ਰਾਬ ਪੀਤੀ ਕਿ ਨਹੀਂ ਪੀਤੀ। ਆਪਾਂ ਹੁਣੇ ਤੁਹਾਨੂੰ ਸਿਵਲ ਹਸਪੀਟਲ ਤੁਹਾਨੂੰ ਲੈ ਜਾਣਾ, ਮੈਂ ਉੱਥੇ ਜਾ ਕੇ ਤੁਹਾਡਾ ਪੰਚਨਾਮਾ ਕਰਾ ਦੇਣਾ, ਕਿੰਨੀ ਦਾਰੂ ਪੀਤੀ ਕਿੰਨੀ ਆਪੇ ਪਤਾ ਲੱਗ ਜਾਣਾ, ਟੈਸਟਾਂ ਦੇ ਵਿੱਚ ਆ ਜਾਣਾ।
ਅਮਨਦੀਪ, ਇਹਨਾਂ ਬੁਲਾਇਆ ਕਿ ਨਹੀਂ ਬੁਲਾਇਆ ਆਪਾਂ ਨੂੰ?
ਖਾਣਾ ਪੀਣਾ ਸਾਰਿਆਂ ਨੇ, ਅਸੀਂ ਵੀ ਆਫਰ ਕਰੀਦਾ ਸਾਰਿਆਂ ਨੂੰ, ਪਰ ਯਾਰ ਉਹ ਧੱਕੇ ਮਾਰੂਗਾ ਉਹਨਾਂ ਨੂੰ, ਕੁੜੀ ਦੇ ਫਾਦਰ ਨੂੰ ਯਾਰ, ਦੱਸੋ।
ਆਪਾਂ ਨੂੰ ਐਸਐਚਓ ਸਾਹਿਬ ਨੇ
ਭਾਈ ਸਾਹਿਬ, ਮੈਂ ਆਪਣੇ ਹੱਥੀਂ ਵੜਿਆ, ਗਮਲੇ ਤੇ ਡਿੱਗਣ ਲੱਗੇ ਸੀਗੇ,
ਇਹ
ਹਾਂਜੀ, ਉਹ ਅੰਦਰ, ਉਹ ਪਤਾ ਕੀ ਕਹਿੰਦੇ, ਫੰਕਸ਼ਨ ਬੰਦ ਕਰ ਦਿਓ।
ਇਹਨਾਂ ਨੇ ਧੱਕਾ ਮਾਰਿਆ ਕੁੜੀ ਦੇ ਪਿਓ ਨੂੰ।
ਕਹਿੰਦਾ ਮੈਂ ਤੇ ਇਹਨਾਂ ਨੂੰ ਥਾਣੇ ਲੈ ਕੇ ਜਾਣਾ, ਮੁਲਾਜ਼ਾ ਕਰਾਉਣਾ ਇਹਦਾ। ਉਹ ਕਹਿੰਦੇ ਫੰਕਸ਼ਨ ਖਤਮ, ਬੰਦ ਕਰ ਦਿਓ।
ਉਹ ਕਹਿੰਦਾ 10 ਲੱਖ ਲੱਗੇ ਮੈਂ ਲਾਣਾ।
ਉਹ ਕਹਿੰਦੇ ਉਹ ਜਿਨ੍ਹਾਂ ਦੇ ਫੰਕਸ਼ਨ ਆ ਯਾਰ, ਉਹ ਅੰਦਰ ਉਹਨਾਂ ਦੇ ਸਹੁਰਿਆਂ ਸਾਹਿਬ ਨੇ, ਕੁੜਮਾ ਸਾਹਿਬ ਨੇ ਧੱਕੇ ਮਾਰਨ ਦੇ, ਦੱਸੋ ਯਾਰ।
ਇਹਨਾਂ ਦਾ ਮਰੇ ਦਾ ਪੰਚਨਾਮਾ ਕਰਾਉਣਾ ਹੁਣੇ ਦਾਰੂ ਪੀਤੀ ਦਾ। ਮੈਂ ਫੜਿਆ, ਬਾਂਹ ਫੜੀ ਬਾਈ, ਨਾ ਫੜਦਾ ਗਮਲੇ ਸਿਰ ਵੱਜਣਾ ਸੀ ਉਹਨਾਂ ਦਾ।
ਉਹ ਇਹਨੇ ਗਾਇਬ ਹੋ ਜਾਣਾ।
ਇਹਨਾਂ ਦਾ ਕਿ ਦੂਜੇ ਦਾ? ਉਹ ਜਿਹੜੇ ਕੁੜੀ ਦੇ ਪਿਓ ਦਾ, ਇਹਨੇ ਮਾਰਿਆ ਧੱਕਾ।
ਦੀਪਕ ਜੀ ਇੱਧਰ ਆ ਜਾਓ।
ਇੱਕ ਹੋਰ ਪੀਏਪੀ ਤੋਂ ਪਤਾ ਨਹੀਂ ਕਿਹੜਾ ਬੰਦਾ ਨਾਲ ਸੀ, ਉਹ ਗਾਇਬ ਹੀ ਹੋ ਗਿਆ।
ਉਹ ਭੱਜ ਗਏ, ਉਹ ਭੱਜ ਗਏ।
ਕੋਈ ਨਹੀਂ, ਉਹ ਆਪੇ ਆ ਜਾਊਗਾ ਸਵੇਰੇ ਜਿਹੜਾ ਹੋਏਗਾ ਤੇ।
ਉਹ ਵੀਡੀਓ 'ਚ ਪੂਰਾ ਹੈਗਾ,
ਵੀਡੀਓ 'ਚ ਤਾਂ ਹੈਗਾ ਵਾ, ਲੱਭ ਲੈਣਾ ਸਵੇਰੇ।
ਵੀਡੀਓ 'ਚ ਪੂਰੇ ਹੈਗੇ ਆ ਉਹ।
ਕੋਈ ਗੱਲ ਨਹੀਂ ਯਾਰ,
ਐਸਐਸਪੀ ਨੂੰ ਕਰ ਦਿੱਤਾ ਫੋਨ, ਆ ਰਹੇ ਬਸ।
ਫਿਰ ਤੁਸੀਂ ਕਹਿੰਦੇ ਧੱਕੇ ਨਾਲ
ਇਹ ਨਹੀਂ ਗੱਲ ਨਹੀਂ।
ਫੇਰ
ਬੁਲਾਏ, ਅਸੀਂ ਅੰਦਰ ਆਏ, ਵਰਦੀ ਪਾ ਕੇ ਤੁਸੀਂ ਕੁਇੰਟਲ ਕੁਇੰਟਲ ਸ਼ਰਾਬ ਪੀਤੀ ਹੈ।
ਅਮਨਦੀਪ, ਅਮਨਦੀਪ,
ਡਿਊਟੀ ਕਰਨ ਆਓਗੇ ਤਦ ਹੀ ਇੱਥੇ ਆਓਗੇ ਨਾ।
ਬੋਲਿਆ ਤੁਹਾਡੇ ਕੋਲ ਜਾਂਦਾ ਨਹੀਂ ਪਿਆ।
ਧੱਕੇ ਨੂੰ ਤੋਂ ਸੀਨਾ ਚੋਰੀ ਨਾਲ, ਚੋਰੀ ਨਾਲ ਸੀਨਾ ਚੋਰੀ।
ਭਾਜੀ ਕੋਈ ਨਹੀਂ ਹੈਗਾ। ਇੱਕ ਮਿੰਟ, ਕਿਹੜੇ ਕਨਵਰ ਭਾਜੀ?
ਉਹ ਮੇਰੀ ਗੱਲ ਹੋ ਗਈ ਭਾਜੀ, ਕੋਈ ਨਹੀਂ ਹੈਗਾ।
ਕਿਹੜੇ ਕਨਵਰ? ਕਿਹੜਾ ਕਨਵਰ? ਮੇਰੇ ਨਾਲ ਗੱਲ ਕਰ।
ਇਹ ਤੂੰ ਆਪਣਾ ਨਾਮ ਦੱਸ, ਕੀ ਹੈਗਾ ਤੇਰਾ?
ਕਿਹੜਾ ਕਨਵਰ?
ਜਿਹਨਾਂ ਰਿੰਗ ਸੈਰੇਮਨੀ ਆ, ਕੇਵਲ ਸਿੰਘ।
ਕੀ ਨਾਮ ਹੈ ਤੇਰਾ? ਕੇਵਲ ਸਿੰਘ ਜੀ।
ਤੂੰ ਦੱਸ, ਤੂੰ ਧੱਕੇ ਮਾਰਨ ਦਿਆ, ਅਕਲ ਵਾਲੀ ਗੱਲ ਕਰ ਤੂੰ।
ਇਹ ਦੇਖੋ ਜੀ, ਯੂਨੀਫਾਰਮ ਦੇ ਵਿੱਚ ਕਿਸੇ ਵੱਲੋਂ ਵੀ ਨਹੀਂ ਆਏ, ਅੰਦਰ ਵੜ ਕੇ ਡਰਿੰਕ ਕਰ ਰਹੇ ਨੇ, ਡਿਊਟੀ ਤੇ ਹੁੰਦੇ ਆ।
ਮੈਂ ਗੱਲ ਕਰਾਵਾਂ
ਨਾ ਨਾ, ਮੈਂ ਆ ਦੇਖੋ, ਆ
ਤੁਸੀਂ ਜਾਓ,
ਭਾਜੀ, ਮੈਂ ਖੜਾ।
ਦੇਖੋ ਜੀ ਕਨਵਰ ਸਿੰਘ ਜੀ।
ਮੈਂ ਕਿਹਾ ਤੁਸੀਂ ਜਾਓ ਅੰਕਲ, ਤੁਸੀਂ ਜਾਓ ਆਪਣਾ ਘਰ ਤੱਕ ਤੁਸੀਂ ਜਾਓ।
ਇੱਕ ਮਿੰਟ ਬ੍ਰਦਰ, ਮੈਂ ਤੇਰੇ ਕੋਲ ਖੜਾ।
ਇਹ
ਸਬਰ ਕਰ, ਉਹ ਸ਼ਰਾਬ ਤੂੰ ਕਿੰਨੀ ਪੀਤੀ ਹੋਈ ਹੈ? ਸ਼ਰਾਬ
ਲੀਜ਼ੀਅਮ ਦੇ ਵਿੱਚ ਆ ਕੇ ਧੱਕੇਸ਼ਾਹੀ ਕਰ ਰਹੇ ਪੁਲਿਸ ਵਾਲੇ। ਲੀਜ਼ੀਅਮ ਦੇ ਰਿਸੋਰਟ ਦੇ ਅੰਦਰ ਆ ਕੇ ਦਾਰੂ ਪੀ ਕੇ ਧੱਕੇਸ਼ਾਹੀ ਕਰ ਰਹੇ ਪੁਲਿਸ ਵਾਲੇ ਪਤਾਰੇ ਤੋਂ।
ਭਾਜੀ, ਉਹਨਾਂ ਨੇ ਕਿਹਾ ਤੁਸੀਂ ਇੱਥੇ ਅੰਦਰ ਆਓ।
ਤੂੰ ਕੌਣ ਹੁੰਦਾ? ਤੇਰੇ ਕੋਲ ਕੀ ਤੈਨੂੰ ਸਿਕਿਉਰਿਟੀ ਲਈ ਬੁਲਾਇਆ? ਤੂੰ ਦੱਸ, ਕੋਈ ਕਾਗਜ਼ ਆ ਪੱਤਰ ਆ ਤੇਰੇ
ਸਿਕਿਉਰਿਟੀ ਬਾਹਰ ਕਰਨੀ ਹੈ। ਦੇਖੋ ਜੀ, ਸਿਕਿਉਰਿਟੀ ਅੰਦਰ ਦਾਰੂ ਪੀ ਕੇ ਸਿਕਿਉਰਿਟੀ ਕਰ ਰਹੇ ਆ।
ਤੂੰ ਧੱਕੇ ਮਾਰੀ ਜਾਂਦਾ।
ਉਹ ਨਹੀਂ ਭਾਜੀ, ਮੈਂ ਤਾਂ ਗੱਲ ਕਰਾਂ
ਛੱਡਣਾ ਨਹੀਂ ਇਹਨੂੰ ਭਾਵੇਂ 10 ਲੱਖ ਰੁਪਏ ਲੱਗ ਜਾਵੇ ਤੇ।
ਬ੍ਰਦਰ, ਮੈंने ਗੱਲ ਕਰਾਵਾਂ।
ਆਹ ਦੇਖੋ।
ਰੁਕ ਜਾ, ਰੁਕ ਜਾ, ਇੱਕ ਮਿੰਟ ਤੈਨੂੰ ਕਹਿੰਦਾ ਮੈਂ, ਰੁਕ ਜਾ, ਰੁਕ ਜਾ।
ਚਾਵਲਾ, ਚਾਵਲਾ ਸਾਹਿਬ, ਫੋਨ ਨਹੀਂ ਦੇਣਾ ਇਹਦਾ। ਰਮਨ ਜੀ, ਇਹਦਾ ਫੋਨ ਨਹੀਂ ਦੇਣਾ।
ਤੂੰ ਧੱਕੇ ਮਾਰੀ ਜਾਂਦਾ, ਤੂੰ ਧੱਕੇ ਮਾਰੀ ਜਾਂਦਾ
ਇਹ ਦਾਰੂ ਪੀ ਕੇ
ਇਹ ਦਾਰੂ ਪੀਤੀ ਹੋਈ ਇਹਨੇ, ਰੱਜਿਆ ਪਿਆ ਇਹ।
ਐਸਐਚਓ ਸਾਹਿਬ ਨੇ ਕਿਹਾ ਡਿਊਟੀ ਜਾਓ ਉੱਥੇ ਆ ਚੱਲ ਉੱਥੇ।
ਕੋਈ ਨਹੀਂ। ਕਿੰਨੇ ਬੰਦੇ ਤੁਹਾਡੇ?
ਇਹੀ ਪੰਜ ਜਣੇ ਆ ਜੀ।
ਇਹਦਾ ਮੁਲਾਜ਼ਾ ਕਰਾਉਣਾ ਜੀ ਆਪਾਂ।
ਹੁਣੇ ਹੁਣੇ ਹੁੰਦਾ
ਹਾਂ, ਇਹਦੀ ਵੀਡੀਓ ਬਣਾ ਲਈ ਨਾ।
ਨਹੀਂ, ਕੋਈ ਗੱਲ ਨਹੀਂ।
ਮੈਂ ਬਣਾ ਰਿਹਾ ਜੀ, ਆ ਦੇਖੋ, ਮੈਂ ਲੱਗੀ ਵੀਡੀਓ।
ਪੂਰੀ ਆ।
ਜਾਣ ਨਹੀਂ ਦੇਣਾ ਮੈਂ ਕਹਿੰਦਾ, ਸਵੇਰੇ ਭਾਵੇਂ ਤੇ 10 ਲੱਖ ਰੁਪਏ।
ਮੈਂ ਕਿਹਾ ਨਹੀਂ ਅੰਕਲ, ਤੁਸੀਂ ਜਾਓ,
ਇਹਨੇ ਥੱਲੇ ਸੱਟਣ ਲੱਗਾ ਸੀ ਪੌੜੀਆਂ 'ਚ ਇਹਨਾਂ ਨੂੰ।
ਹਾਂ, ਇਹ ਧੱਕੇ ਮਾਰਦਾ ਫਿਰਦਾ।
ਇਹ ਤਾਂ ਮੈਂ ਨਾ ਦੇ ਪੌੜੀਆਂ ਥੱਲੇ ਸੱਟ ਦੇਣਾ ਸੀ ਇਹਨਾਂ ਨੇ।
ਰਮਨ ਜੀ, ਇੱਕ ਮਿੰਟ, ਇੱਕ ਮਿੰਟ।
ਨਹੀਂ, ਫੋਨ ਨਹੀਂ ਦੇਣਾ ਜੀ ਇਹਨਾਂ ਨੂੰ, ਫੋਨ ਨਹੀਂ ਦੇਣਾ।
ਜਿਹੜੇ ਭਾਈ ਉਹਨੇ ਬੁਲਾਇਆ ਨਾ ਸਾਨੂੰ ਕਹਿ ਕੇ ਵੀ ਰਮਨ ਅਰੋੜਾ ਜੀ ਨੇ ਆਉਣਾ ਆ, ਐਸਐਚਓ ਸਾਹਿਬ ਇੱਥੇ ਬੰਦੇ ਭੇਜੋ।
ਕਿਹੜਾ ਹੈ ਰਮਨ? ਕਿਹੜਾ ਤੇ ਰਮਨ ਅਰੋੜੇ ਨੇ ਆਉਣਾ? ਮੇਰੇ ਨਾਲ ਕੀ ਗੱਲ ਟੀਮ ਨਹੀਂ ਮੇਰੀ ਹੈਗੀ?
ਉਹਨਾਂ ਦੇ ਕੋਈ ਗੱਲ ਨਹੀਂ, ਉਹਨਾਂ ਕੋਲ ਆਪਣੇ ਗਨਮੈਨ ਹੈਗੇ ਆ।
ਮੇਰਾ ਨੰਬਰ
ਉਹ ਤੁਹਾਡੀ ਪੀ ਕੇ ਡਿਊਟੀ ਕਰਨੀ, ਅੰਦਰ ਬਹਿ ਕੇ ਤੁਸੀਂ ਕਰਨੀ ਹੈ।
ਸ਼ਰਾਬ ਪੀਣ ਵਾਸਤੇ ਥੋੜਾ ਕਿਹਾ ਤੁਹਾਨੂੰ ਕਿਸੇ ਨੇ।
ਭਾਈ, ਉਹਨਾਂ ਨੇ ਕਿਹਾ, ਹੁਣ ਕਿਹਾ ਵੀ ਰੋਟੀ
ਕੁੜੀ ਦੇ
ਨਹੀਂ, ਉਹਨਾਂ ਨੇ ਪੈ ਕੇ ਸਿਕਿਉਰਿਟੀ ਤੁਸੀਂ ਬਾਹਰ ਦੇਣੀ ਕਿ ਅੰਦਰ ਦੇਣੀ ਜਾ ਕੇ?
ਖਾ ਕੇ।
ਧੱਕੇ ਮਾਰ ਕੇ ਉਹਨਾਂ ਨੂੰ ਬਾਹਰ ਲਿਜਾ ਰਹੇ ਤੁਸੀਂ।
ਨਾ ਨਹੀਂ ਨਹੀਂ ਭਾਜੀ, ਸਾਡਾ ਉਹਨਾਂ ਨੇ ਮੋਬਾਈਲ ਖੋਇਆ ਸਾਡਾ ਉਹਨਾਂ ਨੇ ਮੋਬਾਈਲ।
ਤੁਸੀਂ ਹੁਣੇ ਪੌੜੀਆਂ ਥੱਲੇ ਸੱਟਣ ਲੱਗੇ ਸੀ ਉਹਨਾਂ ਨੂੰ।
ਤੂੰ ਧੱਕੇ ਮਾਰੂੰਗਾ ਤੈਨੂੰ, ਮੋਬਾਈਲ ਹੀ ਖੋਣਾ
ਸਰ, ਮੋਬਾਈਲ ਨਹੀਂ ਖੋਇਆ, ਤੁਸੀਂ ਮੇਰੇ ਸਾਹਮਣੇ ਧੱਕਾ ਮਾਰਿਆ ਉਹਨੂੰ।
ਸਾਡੇ ਐਸਐਚਓ ਕਿੱਥੇ ਹੈ?
ਤੁਹਾਡਾ, ਦੱਸੋ।
ਪਤਾਰੇ ਦਾ ਨੰਬਰ ਕੀ ਹੈ ਪਤਾਰੇ ਦਾ?
ਆ ਦਿਓ ਮੈਨੂੰ ਨੰਬਰ ਦੇ
ਨੰਬਰ ਤਾਂ ਨੰਬਰ ਬੋਲਣਾ ਕਿੰਨਾ ਨੰਬਰ ਆ ਮੇਰੇ ਕੋਲ?
ਦੇਤਾ, ਇਹਨਾਂ ਕੋਲ ਹੀ ਹੈ ਫੋਨ, ਫੋਨ ਇਹਨਾਂ ਕੋਲ ਹੀ ਹੈ।
ਨੰਬਰ ਤੇਰਾ ਫੋਨ ਮੇਰੇ ਕੋਲ ਆ, ਤੂੰ ਨੰਬਰ ਦੱਸ।
ਹਾਂ, ਆਪ ਹੈਗਾ।
ਨੰਬਰ ਦੇ ਭਾਜੀ ਵਿੱਚ ਨਾ
ਨੰਬਰ ਦੱਸ ਕਿੰਨਾ ਨਾ ਦੱਸ ਤੈਨੂੰ।
ਤੁਸੀਂ ਦੱਸ ਦਿਓ ਸਰ, ਤੁਸੀਂ ਨਾਲ ਹੋ, ਤੁਸੀਂ ਦੱਸ ਦਿਓ।
ਸਮਝ ਗੱਲ ਨਹੀਂ।
ਟੋਲੇ ਦੂਜੇ ਮੁੰਡੇ ਕਿੱਥੇ ਆ?
ਇਹ ਨਹੀਂ, ਇਹ ਬਾਹਰੋਂ ਆਏ।
ਤੁਸੀਂ ਆਪਣੇ ਨਾਲ ਦੀ ਟੀਮ ਬੁਲਾਓ, ਕਿੱਥੇ ਤੁਹਾਡੀ?
ਤੁਸੀਂ ਕਿਹੜੇ ਥਾਣੇ ਤੋਂ? ਤੁਸੀਂ ਕਿਹੜੇ ਥਾਣੇ ਤੋਂ?
ਉਹਦਾ ਪੰਜ ਆ, ਪਰ ਆਏ ਦੋ ਆ।
ਹਾਂਜੀ, ਆ ਦੇਖੋ, ਇੱਥੇ ਲੋਕਲ ਥਾਣੇ ਤੇ ਵੀ ਹੈ ਨਹੀਂ।
ਉਹ ਕਿਹੜੇ
ਇਸ ਪੁਲਿਸ ਲਾਈਨ ਚੋਂ ਆਏ ਜੀ।
ਤੇ ਪੁਲਿਸ ਲਾਈਨ ਦੇ ਇੱਥੇ ਕੀ ਕਰਦੇ ਪਏ?
ਆ ਦੇਖੋ, ਦੋਨਾਂ ਨੇ ਰੱਜੇ ਹੋਏ, ਦੋਨੋਂ ਰੱਜੇ ਹੋਏ।
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ, ਮੈਂ ਭੱਜਦਾ ਨਹੀਂ, ਮੈਂ ਇੱਕ ਮਿੰਟ, ਜੋ ਮਰਜ਼ੀ ਕਰਾ ਦਿਓ ਸਰ।
ਸਰ, ਤੁਹਾਨੂੰ ਕਰਾਉਣਾ ਸਸਪੈਂਡ ਸਵੇਰੇ। ਹਾਂ,
ਤੈਨੂੰ ਕਿੰਨੇ ਭੇਜਿਆ ਹੈ?
ਗੱਲ ਉਹਦੇ ਹੁੰਦੀ ਨਹੀਂ ਪਈ, ਦੇਖੋ ਦਾਰੂ ਪੀਤੀ।
ਬੋਲਿਆ ਤੇਰੇ ਕੋਲ ਸਹੀ ਜਾਂਦਾ ਨਹੀਂ ਪਿਆ ਯਾਰ। 2 ਮਿੰਟ ਬੰਦ।
ਇੱਕ ਮਿੰਟ, ਅੰਕਲ ਗੱਲ ਕਰਨਗੇ, ਕਰਨ।
ਗੱਲ ਤੈਨੂੰ ਭੇਜਿਆ ਕਿੰਨੇ ਇੱਥੇ?
ਸਰ, ਇੱਕ ਮਿੰਟ
ਤੈਨੂੰ ਭੇਜਿਆ ਕਿੱਥੇ?
ਸਰ, ਇਹ ਡਿਊਟੀ ਆਉਂਦੇ ਸਾਡੇ ਕੋਲ ਪੁਲਿਸ ਲਾਈਨ 'ਚ। ਹਾਂਜੀ, ਇਹ ਆਉਂਦੇ ਡਿਊਟੀ ਪੁਲਿਸ ਲਾਈਨ 'ਚੋਂ, ਭੇਜਿਆ ਵੀ ਇੱਥੇ ਸ਼ਿਵ ਸੈਨਾ ਦਾ ਪ੍ਰੋਗਰਾਮ ਆ, ਇਹ ਕਨੂ ਜੀ ਉਹਨਾਂ ਦਾ ਪ੍ਰੋਗਰਾਮ ਆ, ਉਹਨਾਂ ਦੀ ਰਿੰਗ ਸੈਰਾਮਨੀ ਆ, ਤੁਸੀਂ ਉੱਥੇ ਜਾਣਾ।
ਹੈਲੋ ਹੈਲੋ, ਕੌਣ ਬੋਲਦੇ ਤੁਸੀਂ? ਕੌਣ ਬੋਲਦੇ?
ਅਸੀਂ ਉੱਥੇ ਆਏ ਆ,
ਕੌਣ ਬੋਲ? ਮੈਂ ਐਮਐਲਏ ਰਮਨ ਅਰੋੜਾ।
ਕੋਈ ਇਹੋ ਜਿਹੀ ਗੱਲ ਨਹੀਂ।
ਨਹੀਂ, ਸਿਕਿਉਰਿਟੀ ਤੁਸੀਂ ਦਾਰੂ ਪੀ ਕੇ ਕਰੋਗੇ?
ਸਾਨੂੰ ਜਿਨ੍ਹਾਂ ਨੇ ਫੋਨ ਕੀਤਾ ਨਾ
ਪਹਿਲੇ ਚਲੋ ਮੈਂ ਜਿਹਨੇ ਵੀ ਫੋਨ ਕੀਤਾ, ਸਿਕਿਉਰਿਟੀ ਤੁਸੀਂ ਦਾਰੂ ਪੀ ਕੇ ਕਰੋਗੇ?
ਭਾਜੀ, ਹੁਣ ਕਹਿੰਦੇ ਤੁਸੀਂ ਜਾਣਾ, ਰੋਟੀ ਖਾਓ।
ਮੇਰੀ ਗੱਲ ਦਾ ਜਵਾਬ ਦਿਓ ਤੁਸੀਂ ਪਹਿਲੇ।
ਰਮਨ ਜੀ,
ਤੁਸੀਂ ਸਿਕਿਉਰਿਟੀ ਦਾਰੂ ਪੀ ਕੇ ਕਰੋਗੇ? ਤੁਹਾਨੂੰ ਆਪਣੀ ਹੋਸ਼ ਨਹੀਂ ਹੈਗੀ, ਸਿਕਿਉਰਿਟੀ ਕਿਸੇ ਦੀ ਕੀ ਕਰੋਗੇ ਤੁਸੀਂ?
ਆਪਣੀ ਬੇਇੱਜ਼ਤੀ ਕਰਾਉਣ ਡਿਆ ਨਾਲ ਮਹਿਕਮੇ
ਹੈ ਹੀ ਨਹੀਂ। ਤੇ ਤੇਰੇ ਨਾਲ ਚਾਰ ਮੁਲਾਜ਼ਮ ਆਏ ਤਾਂ ਤੂੰ ਉਹਨਾਂ ਨੂੰ ਸਾਂਭ ਕੇ ਰੱਖ, ਤੂੰ ਉਹਨਾਂ ਨੂੰ ਖਿਲਾਰ ਪਾ।
ਉਹਨਾਂ ਨੇ ਕਿਹਦੀ ਸੱਦਣਾ?
ਸਾਰੇ ਰੱਜੇ ਪਏ ਆ।
ਉਹ ਉਹਨਾਂ ਨੂੰ ਪੌੜੀਆਂ ਥੱਲੇ
ਮੈਂ ਫੜਿਆ ਪੌੜੀਆਂ 'ਤੇ ਬਾਂਹ ਫੜੀ ਉਹਨਾਂ ਦੇ ਥੱਲੇ ਰਣਧੀਰ ਜੀ ਦੀ।
ਡਿੱਗ ਜਾਣਾ ਸੀ ਉਹਨਾਂ ਨੇ ਉਹਨੇ।
ਭਾਜੀ, ਸਾਨੂੰ ਡਿਊਟੀ ਭੇਜਿਆ ਤੇ ਨਹੀਂ ਆਏ ਤੇ ਨਾ ਹੁੰਦੇ ਤੁਸੀਂ ਕਹਿਣਾ ਆਏ ਨਹੀਂ।
ਤੇ ਯਾਰ, ਕੁੜੀ ਦੇ ਫਾਦਰ ਨੂੰ ਥੋੜੀ ਧੱਕੇ ਮਾਰੂੰਗਾ ਤੂੰ ਯਾਰ। ਡਿਊਟੀ ਸ਼ਰਾਬ ਥੋੜਨਾ ਆ।
ਦੱਸੋ, ਜਿਹੜੇ ਮੇਨ ਬੰਦੇ ਆ ਉਹ ਕਹਿੰਦੇ ਖਾ ਕੇ ਜਾਣਾ।
ਮੇਰੀ ਗੱਲ ਦਾ ਜਵਾਬ ਦਿਓ। ਇਧਰ ਮੇਰੀ ਗੱਲ ਸੁਣੋ, ਤੁਸੀਂ ਡਿਊਟੀ ਕਰਨ ਆਏ ਹੋ?
2 ਮਿੰਟ ਰੁਕ ਜਾ, 2 ਮਿੰਟ ਰੁਕ ਜਾ,
ਚੁੱਪ ਕਰ।
ਡਿਊਟੀ ਕਿਤੇ ਅੰਦਰ ਦਾਰੂ ਪੀ ਕੇ ਕਰਨੀ ਹੈ?
ਨਾ ਨਾ, ਡਿਊਟੀ ਖਾਣਾ ਖਾਣ ਗਏ ਜੀ।
2 ਮਿੰਟ ਰੁਕ ਜਾ,
ਨਹੀਂ ਨਹੀਂ, ਦਾਰੂ ਕਿੱਦਾਂ ਪੀਤੀ ਤੁਸੀਂ?
ਤੋ ਠੀਕ ਹੈ ਜੀ।
ਰੁਕ ਜਾ ਯਾਰ, ਰੁਕ ਜਾਓ, ਰੁਕ ਜਾਓ, ਬਸ ਕਰੋ।
ਦੀਪਕ ਜੀ, ਦੀਪਕ ਜੀ, ਕਰਨ ਦਿਓ, ਆਪੇ ਕਰਨਗੇ।
ਆਹ ਤੇ ਕੋਈ ਨਹੀਂ,
ਰਮਨਦੀਪ ਕਰਨ।
ਰਮਨ ਜੀ, ਜਿਹੜਾ ਫੋਨ ਗਿਆ ਸੀਗਾ, ਜਿਹਨੇ ਬੁਲਾਇਆ ਸੀ ਉਹਨਾਂ ਨੂੰ ਬੁਲਾ ਲਓ। ਇਹ ਬਾਈ ਬਾਈ ਨੰਬਰ ਐਂਡ ਤੇ ਮੇਰੇ ਫੋਨ ਚੋਂ ਕੱਢ ਕੇ।
ਕੋਈ ਗੱਲ।
ਹਾਂ, ਉਹਨਾਂ ਨੂੰ ਬੁਲਾ ਲਓ ਵੀ ਤੁਸੀਂ ਬੁਲਾਇਆ ਸੀ ਵੀ ਸਾਡੇ ਇੱਥੇ ਚੀਫ ਗੈਸਟ ਆਉਣੇ ਆ, ਐਸਐਚਓ ਸਾਹਿਬ ਨੂੰ ਭੇਜੋ ਇਹਨਾਂ ਨੂੰ। ਇਹ ਕਹਿੰਦੇ ਵੀ ਤੁਹਾਨੂੰ ਕਿਹਨਾਂ ਨੇ ਬੁਲਾਇਆ?
ਬਾਈ ਬਾਈ ਰੋਹਿਤ ਦਾ ਨੰਬਰ
ਐਸਐਸਪੀ ਸਾਹਿਬ ਨਮਸਕਾਰ, ਰਮਨ ਅਰੋੜਾ ਬੋਲ ਰਿਹਾ ਸਰ। ਇੱਦਾਂ ਤੁਹਾਡੇ ਚਾਰ ਮੁਲਾਜ਼ਮ ਇੱਕ ਫੰਕਸ਼ਨ ਦੇ ਉੱਤੇ ਆਏ ਹੋਏ, ਪੰਜ ਅੰਦਰ ਖੂਬ ਦਾਰੂ ਪੀ ਰਹੇ ਆ ਲੀਜ਼ੀਅਮ ਗ੍ਰੈਂਡ ਦੇ ਵਿੱਚ।
ਐਲੀਜ਼ੀਅਮ ਗਿਆ।
ਪਤਾਰੇ ਥਾਣੇ ਤੋਂ ਆ ਦੋ ਤੇ ਦੋ ਤਿੰਨ ਹੋਰ ਆ ਜੀ। ਖੂਬ ਦਾਰੂ ਪੀ ਕੇ ਅੰਦਰ ਹੰਗਾਮਾ ਕਰ ਰਹੇ ਆ, ਜਿਨ੍ਹਾਂ ਦੇ ਘਰੇ ਫੰਕਸ਼ਨ ਉਹਨਾਂ ਨੂੰ ਧੱਕੇ ਮਾਰੇ ਜੀ। ਮੈਂ ਉਸ ਵੇਲੇ ਮੌਕੇ ਤੇ ਕੀ ਨਾਂ ਤੇਰਾ ਕਾਕਾ?
ਕੇਵਲ ਸਿੰਘ। ਕੇਵਲ ਸਿੰਘ।
ਕੇਵਲ ਸਿੰਘ ਆ। ਹੋਰ ਕਿੱਥੇ ਬੰਦੇ ਬਾਕੀ?
ਦੂਜਾ ਉਹ ਚਲਾ ਗਿਆ ਜੀ,
ਇਹ ਐਸਆਈ ਹੈ ਜੀ। ਚਾਰ ਪੰਜ
ਉਹ ਪੁਲਿਸ ਲਾਈਨ ਤੋਂ
ਉਹ ਭੱਜ ਭੱਜ ਆ ਖੜੇ ਆ, ਪਿੱਛੇ ਖੜੇ ਆ।
ਇਹ ਕੋਈ ਹਾਂਜੀ ਸਰ, ਇੰਨੀ ਕੁ ਦਾਰੂ
ਕੀ ਨਾਂ ਜੀ?
ਨਹੀਂ ਨਹੀਂ, ਇਹ ਤਾਂ
ਪੀਤੀ ਹੋਈ ਕਿ ਖੜਾ ਨਹੀਂ ਹੋਇਆ ਜਾਂਦਾ ਜੀ ਇਹਨਾਂ ਕੋਲ।
ਨਹੀਂ, ਇਹ ਨਹੀਂ, ਇਹ ਆਪਣੇ ਇਹ ਨਹੀਂ, ਇਹ ਉਹ ਕਿੱਥੇ ਗਿਆ? ਉਹ ਚਲਾ
ਹਾਂ,
ਉਹ ਚਲਾ
ਗਿਆ, ਚਲਾ ਗਿਆ, ਉਹ ਭੱਜ ਹੀ ਗਿਆ।
ਭੇਜੋ ਸਰ ਬੰਦੇ ਇੱਥੇ, ਮੈਂ ਐਲੀਜ਼ੀਅਮ ਗ੍ਰੈਂਡ ਚ ਹੈਗਾ। Thank you ਬਾਈ। ਇਹਨਾਂ ਨੂੰ ਰੱਖੋ ਉੱਥੇ। ਬਾਕੀ ਕਿੱਥੇ ਬੰਦੇ?
ਮੈਂ ਬੈਠਾ ਜੀ, ਬਾਹਰ ਖੜੇ।
ਬਾਕੀ ਬੜਾ ਫੜ ਕੇ ਲਿਆਓ ਜੀ।
ਬਾਹਰ ਹੀ ਖੜੇ ਸਾਰੇ।
ਆ ਜਾਓ ਭਾਜੀ,
ਐਸਐਸਪੀ ਨੂੰ ਕਰਤਾ ਫੋਨ, ਉਹਨੇ ਬੰਦੇ ਭੇਜ ਦਿੱਤੇ।
ਆ ਜਾਓ।
ਉਹ ਫੜੋ ਨਾ ਕੋਈ।
ਮੈਂ ਥੋੜ੍ਹਾ ਜਾਊਂਗਾ।
ਕਿਉਂ ਨਹੀਂ ਅੰਦਰ ਜਾਊਂਗਾ?
ਮੇਰੀ ਗੱਲ ਸੁਣੋ, ਦੇਖੋ ਸਾਨੂੰ ਤੁਸੀਂ ਆਪ ਬੁਲਾ ਲਿਆ, ਆਪ ਬੁਲਾ ਲਿਆ,
ਸਰ
ਕੋਈ ਗੱਲ ਨਹੀਂ ਭਾਜੀ, ਆਪਾਂ ਐਸਐਚਓ ਸਾਹਿਬ।
ਆਪੇ ਬੁਲਾ ਲਿਆ, ਕਿਹੜੀ ਆਪੇ ਡਿਊਟੀ ਨਹੀਂ ਬੁਲਾ ਲਿਆ, ਆਪੇ ਤੁਸੀਂ
ਇਹ ਅੰਦਰ ਆ ਜਾ ਨਾ ਮੇਰਾ ਵੀ ਡਿਊਟੀ ਤੇ ਬੁਲਾਇਆ, ਆ ਜਾ ਮੇਰਾ ਵੀਰ, ਧੱਕੇ ਨਾ ਮਾਰ ਮੇਰਾ ਵੀਰ, ਅੰਦਰ ਆ ਜਾ।
ਕੋਈ ਨਹੀਂ। ਮੈਂ ਅੰਦਰ ਕਿਉਂ ਤੇ ਨਾ ਧੱਕੇ ਨਾ ਮਾਰ, ਮੈਂ ਨਹੀਂ ਮਾਰ।
ਇਹ ਅੰਦਰ ਵੀ
ਅੰਦਰੋਂ ਆਏ, ਅੰਦਰ ਆ ਜਾ, ਆ ਜਾ, ਆ ਜਾ ਮੇਰਾ ਵੀਰ, ਅੰਦਰ ਆ ਜਾ, ਮੇਰਾ ਵੀਰ ਆ ਜਾ, ਆ ਜਾ, ਆ ਜਾ।
ਸਾਈਡ ਤੋਂ ਖੜ ਜਾ ਯਾਰ, ਉਹ ਸਾਈਡ ਤੋਂ ਖੜ ਨਾ ਬ੍ਰਦਰ ਹੀ ਨਾ, ਮੇਰੀ ਗੱਲ ਧੱਕਾ ਨਾ ਕਰ।
ਮੇਰਾ ਵੀਰ, ਆਪਾਂ ਇੱਥੇ ਹੀ ਭੱਜਦੇ ਨੇ।
ਦੇਖੋ
ਤੁਸੀਂ ਭਾਜੀ ਤੁਹਾਡੇ ਨਾਲ ਮੈਂ ਤਾਂ ਕਹਿ ਰਿਹਾ, ਤੁਸੀਂ ਤਾਂ ਅੰਦਰ ਆਏ ਨਹੀਂ, ਗੱਲ ਹੀ ਨਹੀਂ
ਤੁਸੀਂ ਤਾਂ ਹੈ ਹੀ ਨਹੀਂ।
ਮੈਂ ਲੈ ਆਉਂਗਾ।
ਇਹਨਾਂ ਨੂੰ। ਆ ਜਾ ਮੇਰਾ ਵੀਰ ਅੰਦਰ।
ਉਹ ਯਾਰ ਕੀ
ਫਿਰ ਤੁਸੀਂ ਕਹਿੰਦੇ ਧੱਕੇ ਬੁਲਾਏ, ਅਸੀਂ ਅੰਦਰ ਆਏ, ਵਰਦੀ ਪਾ ਕੇ ਤੁਸੀਂ ਕੁਇੰਟਲ ਕੁਇੰਟਲ ਸ਼ਰਾਬ ਪੀਤੀ।
ਫੇਰ ਡਿਊਟੀ ਕਰਨ ਆਓਗੇ ਤਾਂ ਹੀ ਇੱਥੇ ਆਓਗੇ ਨਾ।
ਅਮਨਦੀਪ ਨੇ ਕਿਹਾ ਤੁਸੀਂ ਇੱਧਰ ਆਓ।
ਕੀ ਤੈਨੂੰ ਸਿਕਿਉਰਿਟੀ ਲਈ ਬੁਲਾਇਆ ਦੱਸ? ਕੋਈ ਕਾਗਜ਼ ਆ ਪੱਤਰ ਆ?
ਸਿਕਿਉਰਿਟੀ ਬਾਹਰ ਕਰਨੀ ਹੈ। ਦੇਖੋ ਜੀ, ਸਿਕਿਉਰਿਟੀ ਅੰਦਰ ਦਾਰੂ ਪੀ ਕੇ ਸਿਕਿਉਰਿਟੀ ਕਰ ਰਹੇ ਆ।
ਤੂੰ ਧੱਕੇ ਮਾਰੀ ਜਾਂਦਾ। ਰੁਕ ਜਾ, ਰੁਕ ਜਾ ਇੱਕ ਮਿੰਟ, ਮੈਨੂੰ ਕਹਿੰਦਾ ਰੁਕ ਜਾ, ਰੁਕ ਜਾ।
ਚਾਵਲਾ ਚਾਵਲਾ ਸਾਹਿਬ, ਫੋਨ ਨਹੀਂ ਦੇਣਾ ਇਹਦਾ। ਰਮਨ ਜੀ, ਇਹਦਾ ਫੋਨ ਨਹੀਂ ਦੇਣਾ।
ਤੂੰ ਧੱਕੇ ਮਾਰੀ ਜਾਂਦਾ, ਤੂੰ ਧੱਕੇ ਮਾਰੀ ਜਾਂਦਾ। ਜਿਨ੍ਹਾਂ ਦੇ ਘਰ ਫੰਕਸ਼ਨ ਆ, ਕੁੜੀ ਦੇ ਫਾਦਰ ਨੂੰ, ਉਹਨਾਂ ਨੂੰ ਧੱਕੇ ਮਾਰ ਕੇ ਫੰਕਸ਼ਨ ਤੋਂ ਬਾਹਰ ਕੱਢਦੇ ਵੇ।
ਆਹ ਦੇਖੋ ਜੀ, ਆਹ ਗੱਡੀ ਦੇ ਵਿੱਚ ਮੁਲਾਜ਼ਮ ਪਤਾਰੇ ਤੋਂ ਆਏ ਨੇ,
ਪਰ ਨਹੀਂ ਥੋੜ੍ਹਾ ਕੱਢਣ ਨਹੀਂ ਯਾਰ, ਮੇਰਾ ਮੋਬਾਈਲ ਖੋਹਣ ਦੇ
ਇਹਦੀ ਵੀਡੀਓ ਬਣੀ ਹੈ
ਲੀਜ਼ੀਅਮ ਗ੍ਰੈਂਡ ਦੇ ਵਿੱਚ,
ਮੇਰਾ
ਪੂਰੀ, ਉਹ ਪ੍ਰੈਸ ਤੋਂ, ਉਹ ਦੇਖੋ ਉਹਨਾਂ ਨੇ ਵੀਡੀਓ ਬਣਾਈ ਪੂਰੀ, ਉਹ ਦੇਖ।
ਲੀਜ਼ੀਅਮ ਗ੍ਰੈਂਡ ਦੇ ਵਿੱਚ ਆਏ ਨੇ। ਆ ਕੇ ਸਿਕਿਉਰਿਟੀ ਕਰਨ ਦੀ ਬਜਾਏ ਉਲਟਾ ਕੁੜੀ ਵਾਲਿਆਂ ਨੂੰ ਧੱਕਾ ਮਾਰਿਆ ਇਹਨਾਂ ਨੇ।
ਐਮਐਲਏ ਸਾਹਿਬ ਖੜੇ, ਉਹਨਾਂ ਨੇ ਬੁਲਾਇਆ ਅੰਦਰ ਆ ਜਾਓ। ਤੁਸੀਂ ਵੀ ਨਾਲ ਹੀ ਉਹਨਾਂ ਦੇ?
ਦਾਰੂ ਪੀਤੀ, ਰੱਜੇ ਪਏ ਆ। ਦੇਖੋ ਕੀ ਨਾਂ ਇਹਨਾਂ ਦਾ।
ਇੱਥੇ ਕਿਹੜੇ ਥਾਣੇ ਤੋਂ ਤੁਸੀਂ? ਪਤਾ ਕਿੱਥੇ ਉਹ ਤੇਰੇ ਨਾਲ ਦਾ ਕਿੱਥੇ ਦੂਜਾ?
ਪਤਾਰੇ ਤੋਂ ਇੱਕ ਮੁੰਡਾ ਹੋਰ ਸੀ ਇਹਨਾਂ ਦਾ, ਪੀਏਪੀ ਤੋਂ ਆਇਆ ਸੀਗਾ।
ਜਿਹੜਾ ਕੋਈ ਵੀਡੀਓ ਚ ਆਇਆ ਉਹ ਦੇਖ ਲਓ ਨਾ।
ਓਏ ਤੁਸੀਂ ਸੀ, ਮੈਂ ਤਾਂ ਕਹਿੰਦਾ ਮੈਂ ਤੁਸੀਂ ਸੀਗਾ ਹੀ ਨਹੀਂ। ਉਹ ਦੂਜਾ ਤੇਰੇ ਨਾਲ ਦਾ
ਇਹਨਾਂ ਨਾਲ ਤੁਸੀਂ ਤਾਂ ਬਾਹਰ ਹੀ ਖੜੇ ਭਾਈ, ਅਸੀਂ ਤਾਂ ਮੰਨਦੇ ਤੁਸੀਂ ਬਾਹਰ ਖੜੇ ਸੀ, ਤੁਸੀਂ ਆਈ ਨਹੀਂ ਸੀਗੇ।
ਕਿੱਥੇ? ਦੂਜਾ ਨਾਲ ਦਾ ਕਿੱਥੇ ਉਹ ਤੇਰੇ?
ਅੰਦਰ ਹੀ ਆ ਭਾਜੀ, ਅੰਦਰ ਹੀ ਆ।
ਚੱਲ ਆ ਜਾ ਫਿਰ, ਅੰਦਰ ਆ ਜਾ।
ਆ ਫੜੋ ਨਾ, ਕੋਈ
ਨਹੀਂ, ਮੈਂ ਅੰਦਰ ਥੋੜ੍ਹਾ ਜਾਊਂਗਾ ਹੁਣ ਭਾਜੀ।
ਕਿਉਂ ਨਹੀਂ ਅੰਦਰ ਜਾਊਂਗਾ ਸਰ?
ਮੇਰੀ ਗੱਲ ਸੁਣੋ, ਦੇਖੋ ਸਾਨੂੰ ਤੁਸੀਂ ਆਪ ਬੁਲਾ ਲਿਆ, ਆਪ ਬੁਲਾ ਲਿਆ, ਆਪੇ ਬੁਲਾ ਲਿਆ, ਕਿਹੜੀ ਗੱਲ ਹੈ
ਕੋਈ ਗੱਲ ਨਹੀਂ ਭਾਜੀ, ਆਪਾਂ ਐਸਐਚਓ ਸਾਹਿਬ ਨੂੰ ਬੁਲਾ
ਉਹ
ਯਾਰ?
ਲੈਂਦੇ ਜਿਹਨਾਂ ਨਾਲ ਗੱਲ ਕਰ।
ਕਰਤਾ ਐਸਐਸਪੀ ਸਾਹਿਬ ਨੂੰ, ਆ ਰਹੇ ਆਪ ਇੱਥੇ ਆ ਰਹੇ ਆ
ਅੰਦਰ ਐਮਐਲਏ ਸਾਹਿਬ ਖੜੇ ਆ, ਉਹਨਾਂ ਨੇ ਬੁਲਾਇਆ ਅੰਦਰ।
ਮੈਂ ਮੇਰਾ ਵੀਰ, ਚਲੋ ਜੇ ਕੋਈ ਸਮੱਸਿਆ ਆਪਾਂ ਹੱਲ
ਸਰ, ਉਹ ਐਸਐਸਪੀ ਸਾਹਿਬ ਆ ਰਹੇ ਇੱਥੇ, ਆਪ ਆ ਰਹੇ ਆ। ਐਸਐਸਪੀ ਸਾਹਿਬ ਆ ਰਹੇ, ਫੋਨ ਕਰਤਾ ਐਮਐਲਏ ਨੇ,
ਕੋਈ ਗੱਲ ਨਹੀਂ।
ਆ ਜਾ ਮੇਰਾ ਵੀਰ ਅੰਦਰ।
ਯਾਰ ਉਹ ਨਹੀਂ ਗੱਲ ਹੁੰਦੀ
ਰਮਨ ਅਰੋੜਾ ਜੀ ਨੇ ਫੋਨ ਕਰਤਾ, ਆ ਰਹੇ।
ਉਹ ਆ ਜਾ ਮੇਰਾ ਵੀਰ, ਅੰਦਰ ਆ ਜਾ।
ਯਾਰ, ਮੈਂ ਕਿਉਂ ਅੱਜ ਮੈਂ ਆਪੇ ਡਿਊਟੀ ਨਹੀਂ ਬੁਲਾ ਲਿਆ, ਆਪੇ ਤੁਸੀਂ ਇਦਾਂ।
ਤੇ ਅੰਦਰ ਆ ਜਾ ਨਾ ਮੇਰਾ ਵੀ, ਡਿਊਟੀ ਤੇ ਬੁਲਾਇਆ, ਆ ਜਾ ਮੇਰਾ ਵੀਰ।
ਕੋਈ ਨਹੀਂ, ਮੈਂ ਅੰਦਰ ਕਿਉਂ ਤੇ ਨਾ ਧੱਕੇ ਨਾ ਮਾਰ, ਮੈਂ ਨਹੀਂ ਮਾਰਦਾ।
ਧੱਕੇ ਨਾ ਮਾਰ ਮੇਰਾ ਵੀਰ, ਅੰਦਰ ਆ ਜਾ।
ਇਹ ਅੰਦਰ ਵੀ
ਅੰਦਰੋਂ ਆਏ, ਅੰਦਰ ਆ ਜਾ, ਆ ਜਾ, ਆ ਜਾ ਮੇਰਾ ਵੀਰ, ਅੰਦਰ ਆ ਜਾ, ਆ ਜਾ ਮੇਰਾ ਵੀਰ, ਆ ਜਾ, ਆ ਜਾ ਮੇਰਾ ਵੀਰ, ਆ ਜਾ।
ਸਾਈਡ ਤੋਂ ਹੋ ਕੇ ਖੜ ਜਾ ਯਾਰ, ਉਹ ਸਾਈਡ ਤੋਂ ਕਰ ਨਾ ਬ੍ਰਦਰ, ਇਦਾਂ ਮੇਰੀ ਗੱਲ, ਧੱਕਾ ਨਾ ਕਰ, ਇੱਥੇ
ਮੇਰਾ ਵੀਰ, ਆਪਾਂ ਇੱਥੇ ਹੀ ਭੱਜਦੇ ਨਹੀਂ ਕਿਤੇ।
ਤੁਸੀਂ ਭਾਜੀ ਤੁਹਾਡੇ ਨਾਲ ਮੈਂ ਤਾਂ ਕਹਿ ਰਿਹਾ, ਤੁਸੀਂ ਤਾਂ ਅੰਦਰ ਆਏ ਹੀ ਨਹੀਂ, ਤੁਹਾਡੇ
ਮੈਂ
ਤੁਸੀਂ ਤਾਂ ਹੈ ਹੀ ਨਹੀਂ।
ਨਾਲ ਤਾਂ ਕੋਈ ਗੱਲ ਹੀ ਨਹੀਂ।
ਮੈਂ ਲੈ ਆਉਂਗਾ,
ਇਹਨਾਂ ਨੂੰ ਆ ਜਾ ਮੇਰਾ ਵੀਰ ਅੰਦਰ।
ਉਹ ਯਾਰ ਕੀ ਯਾਰ, ਉਹੀ ਗੱਲ ਤੂੰ।
ਆ ਦੇਖੋ, ਇਹ ਪੁਲਿਸ ਵਾਲੇ ਦੇ ਸਾਰੇ ਤਰਲੇ ਪਾਂਡੇ ਆ।
ਤੈਨੂੰ ਐਮਐਲਏ ਸਾਹਿਬ ਨੇ ਕਿਹਾ ਨਾ ਫਿਰ ਮੈਂ ਬੜੀ
ਕੋਈ ਨਹੀਂ,
ਇਹ ਡਿਊਟੀ ਤੇ ਆਏ ਆ,
ਰਿਸਪੈਕਟਫੁਲੀ ਗੱਲ ਕਰ ਰਿਹਾ, ਫਿਰ ਨਾ ਕਰ ਮੇਰਾ ਵੀਰ, ਆ ਜਾ, ਆ ਜਾ,
ਮੈਂ ਆ ਜਾਊਂਗਾ ਯਾਰ।
ਦਾਰੂ ਪੀ ਕੇ ਡਿਊਟੀ ਕਰ ਰਹੇ ਜੀ।
ਚੱਲ ਆ ਜਾ, ਆ ਜਾ,
ਇਹਨਾਂ ਦਾ ਪੰਚਨਾਮਾ ਕਰਾਇਆ ਜਾਵੇ ਤਾਂ ਕਿ ਪਤਾ ਲੱਗੇ ਕਿੰਨੀ ਕੁ ਪੀਤੀ ਇਹਨਾਂ ਨੇ।
ਹਾਂ ਕਰਨਾ ਬੱਤੀ ਨਾ ਨਾ, ਮੈਂ ਇੱਥੇ ਖੜਾ।
ਆ ਜਾ ਮੇਰਾ ਵੀਰ, ਆ ਜਾ।
ਉਹ ਯਾਰ ਮੈਂ ਖੜਾ ਆ, ਮੈਨੂੰ ਆਣਾ ਐਸਐਚਓ ਸਾਹਿਬ ਨੇ ਮੇਰੀ ਜਿਹਨੇ ਡਿਊਟੀ ਲਾਈ ਆ,
ਚੱਲ ਆ ਲੈ, ਆ ਲੈਂਦੇ, ਆ ਲੈਂਦੇ, ਐਸਐਸਪੀ ਸਾਹਿਬ ਆਪ ਆ ਰਹੇ ਆ।
ਔਰ ਲੀਜ਼ੀਅਮ ਗ੍ਰੈਂਡ ਦੇ ਬਾਹਰ ਖੜੇ ਹੋਏ, ਜਿੱਥੇ ਸਾਡੇ ਮਾਨਯੋਗ ਐਮਐਲਏ ਰਮਨ ਅਰੋੜਾ ਜੀ ਇੱਥੇ ਬੈਠੇ ਹੋਏ ਨੇ, ਜਿਨ੍ਹਾਂ ਨੇ ਐਸਐਸਪੀ ਸਾਹਿਬ ਨੂੰ ਫੋਨ ਕਰ ਦਿੱਤਾ ਆ।
ਆਜੂਗੇ ਕਹਿੰਦਾ, ਇਹਦੀ ਰਿਕਾਰਡਿੰਗ ਕਰੋ, ਕਹਿੰਦਾ ਆਜੂਗੇ, ਜਿੰਨੇ ਆਣਾ ਆਜੂਗੇ।
ਕੁੜੀ ਨੂੰ ਛੱਡੋ
ਔਰ ਇਹ ਮੁਲਾਜ਼ਮ ਦੇਖੋ, ਦਾਰੂ ਨਾਲ ਰੱਜ ਕੇ ਲੜਾਈ ਝਗੜਾ ਕਰ ਰਿਹਾ ਆ ਜੀ ਹਰ ਇੱਕ ਨਾਲ।
ਭਾਜੀ ਤੁਸੀਂ ਪਲੀਜ਼ ਥੋੜਾ ਸਾਈਡ ਤੇ ਰਹੀਓ, ਪਤਾ ਕੀ ਹੈ,
ਭਾਜੀ, ਮੈਂ ਕੋਈ ਦਾਰੂ ਨਹੀਂ ਪੀਤੀ,
ਹਾਂਜੀ
ਮੈਂ ਤੁਹਾਡਾ ਪੰਚਨਾਮਾ ਕਰਵਾ ਦੇਣਾ ਸਰ, ਸਿਵਲ ਹਸਪੀਟਲ ਹੁਣੇ ਲਈ ਆਪਾਂ ਬੁਲਾ ਲੈਣਾ ਡਾਕਟਰ ਨੂੰ ਇੱਥੇ।
ਕੋਈ ਦਾਰੂ ਨਾ।
ਆਪਾਂ ਤੁਹਾਡਾ ਹੁਣੇ ਮੁਆਇਜ਼ਾ ਕਰਵਾ ਦੇਣਾ, ਸ਼ਰਾਬ ਪੀਤੀ ਕਿ ਨਹੀਂ ਪੀਤੀ। ਆਪਾਂ ਹੁਣੇ ਤੁਹਾਨੂੰ ਸਿਵਲ ਹਸਪੀਟਲ ਤੁਹਾਨੂੰ ਲੈ ਜਾਣਾ ਮੈਂ, ਉੱਥੇ ਜਾ ਕੇ ਤੁਹਾਡਾ ਪੰਚਨਾਮਾ ਕਰਾ ਦੇਣਾ, ਕਿੰਨੀ ਦਾਰੂ ਪੀਤੀ ਕਿੰਨੀ ਆਪੇ ਪਤਾ ਲੱਗ ਜਾਣਾ, ਟੈਸਟਾਂ ਦੇ ਵਿੱਚ ਆ ਜਾਣਾ।
ਅਮਨਦੀਪ, ਇਹਨਾਂ ਬੁਲਾਇਆ ਕਿ ਨਹੀਂ ਬੁਲਾਇਆ ਆਪਾਂ ਨੂੰ?
ਸਾਰਿਆਂ ਨੇ ਅਸੀਂ ਵੀ ਆਫਰ ਕਰੀਦਾ ਸਾਰਿਆਂ ਨੂੰ, ਪਰ ਯਾਰ ਉਹ ਧੱਕੇ ਮਾਰੂਗਾ ਉਹਨਾਂ ਨੂੰ, ਕੁੜੀ ਦੇ ਫਾਦਰ ਨੂੰ ਯਾਰ, ਦੱਸੋ।
ਭਾਈ ਸਾਹਿਬ, ਮੈਂ ਆਪਣੇ ਹੱਥੀਂ ਵੜਿਆ, ਗਮਲੇ ਤੇ ਡਿੱਗਣ ਲੱਗੇ ਸੀਗੇ, ਇਹਨਾਂ ਨੇ ਧੱਕਾ ਮਾਰਿਆ ਕੁੜੀ ਦੇ ਪਿਓ ਨੂੰ।
ਹਾਂਜੀ, ਉਹ ਅੰਦਰ ਉਹ ਪਤਾ ਕੀ ਕਹਿੰਦੇ, ਫੰਕਸ਼ਨ ਬੰਦ ਕਰ ਦਿਓ, ਕਹਿੰਦਾ ਮੈਂ ਤੇ ਇਹਨਾਂ ਨੂੰ ਥਾਣੇ ਲੈ ਕੇ ਜਾਣਾ, ਮੁਲਾਜ਼ਾ ਕਰਾਉਣਾ ਇਹਦਾ। ਉਹ ਕਹਿੰਦੇ ਫੰਕਸ਼ਨ ਖਤਮ, ਬੰਦ ਕਰ ਦਿਓ।
ਉਹ ਕਹਿੰਦਾ 10 ਲੱਖ ਲੱਗੇ ਮੈਂ ਲੈਣਾ।
ਉਹ ਕਹਿੰਦੇ ਉਹ ਜਿਨ੍ਹਾਂ ਦੇ ਫੰਕਸ਼ਨ ਆ ਯਾਰ, ਉਹ ਅੰਦਰ ਉਹਨਾਂ ਦੇ ਸਹੁਰਿਆਂ ਸਾਹਿਬ ਨੇ, ਕੁੜਮਾ ਸਾਹਿਬ ਨੇ ਧੱਕੇ ਮਾਰਨ ਦੇ, ਦੱਸੋ ਯਾਰ।
ਇਹਨਾਂ ਦਾ ਮਜ਼ੇ ਦਾ ਪੰਚਨਾਮਾ ਕਰਾਉਣਾ ਹੁਣੀ ਦਾਰੂ ਪੀਤੀ ਦਾ। ਮੈਂ ਫੜਿਆ, ਬਾਂਹ ਫੜੀ ਬਾਈ, ਨਾ ਫੜਦਾ ਗਮਲੇ ਸਿਰ ਵੱਜਣਾ ਸੀ ਉਹਨਾਂ ਦਾ।
ਉਹ ਇਹਨੇ ਗਾਇਬ ਹੋ ਜਾਣਾ।
ਇਹਨਾਂ ਦਾ ਕਿ ਦੂਜੇ ਦਾ?
ਉਹ ਜਿਹੜੇ ਕੁੜੀ ਦੇ ਪਿਓ ਦਾ, ਇਹਨੇ ਮਾਰਿਆ ਧੱਕਾ।
ਦੀਪਕ ਜੀ ਇੱਧਰ ਆ ਜਾਓ।
ਇੱਕ ਹੋਰ ਪੀਏਪੀ ਤੋਂ ਪਤਾ ਨਹੀਂ ਕਿਹੜਾ ਬੰਦਾ ਨਾਲ ਸੀ, ਉਹ ਗਾਇਬ ਹੀ ਹੋ ਗਿਆ।
ਉਹ ਭੱਜ ਗਏ, ਉਹ ਭੱਜ ਗਏ।
ਕੋਈ ਨਹੀਂ, ਉਹ ਆਪੇ ਆ ਜਾਊਗਾ ਸਵੇਰੇ ਜਿਹੜਾ ਹੋਏਗਾ ਤੇ।
ਉਹ ਵੀਡੀਓ 'ਚ ਪੂਰਾ ਹੈਗਾ ਹੈ।
ਵੀਡੀਓ ਤਾਂ ਹੈਗਾ ਵਾ, ਲੱਭ ਲੈਣਾ ਸਵੇਰੇ।
ਵੀਡੀਓ 'ਚ ਪੂਰੇ ਹੈਗੇ ਆ ਉਹ।
ਕੋਈ ਗੱਲ ਨਹੀਂ ਯਾਰ,
ਐਸਐਸਪੀ ਨੂੰ ਕਰ ਦਿੱਤਾ ਫੋਨ, ਆ ਰਹੇ ਬਸ।
ਫਿਰ ਤੁਸੀਂ ਕਹਿੰਦੇ ਧੱਕੇ ਨਾਲ
ਇਹ ਨਹੀਂ ਗੱਲ ਨਹੀਂ।
ਫੇਰ
ਬੁਲਾਏ, ਅਸੀਂ ਅੰਦਰ ਆਏ, ਵਰਦੀ ਪਾ ਕੇ ਤੁਸੀਂ ਕੁਇੰਟਲ ਕੁਇੰਟਲ ਸ਼ਰਾਬ ਪੀਤੀ ਆ।
ਅਮਨਦੀਪ, ਅਮਨਦੀਪ,
ਡਿਊਟੀ ਕਰਨ ਆਓਗੇ ਤਦ ਹੀ ਇੱਥੇ ਆਓਗੇ ਨਾ।
ਬੋਲਿਆ ਤੁਹਾਡੇ ਕੋਲ ਜਾਂਦਾ ਨਹੀਂ ਪਿਆ।
ਧੱਕੇ ਨੂੰ ਤਾਂ ਸੀਨਾ ਚੋਰੀ ਨਾਲ, ਚੋਰੀ ਨਾਲ ਸੀਨਾ ਚੋਰੀ।
ਭਾਜੀ ਕਿਉਂ ਕੋਈ ਨਹੀਂ ਹੈਗਾ? ਇੱਕ ਮਿੰਟ, ਕਿਹੜੇ ਕਨਵਰ ਭਾਜੀ?
ਉਹ ਮੇਰੀ ਗੱਲ ਹੋ ਗਈ ਭਾਜੀ, ਕੋਈ ਨਹੀਂ ਹੈਗਾ।
ਕਿਹੜੇ ਕਨਵਰ? ਕਿਹੜਾ ਕਨਵਰ? ਮੇਰੇ ਨਾਲ ਗੱਲ ਕਰ।
ਇਹ ਤੂੰ ਆਪਣਾ ਨਾਮ ਦੱਸ, ਕੀ ਹੈਗਾ ਤੇਰਾ?
ਕਿਹੜਾ ਕਨਵਰ?
ਜਿਹਨਾਂ ਰਿੰਗ ਸੈਰੇਮਨੀ ਆ, ਕੇਵਲ ਸਿੰਘ।
ਕੀ ਨਾਮ ਹੈ ਤੇਰਾ? ਕੇਵਲ ਸਿੰਘ ਜੀ।
ਤੂੰ ਦੱਸ, ਤੂੰ ਧੱਕੇ ਮਾਰਨ ਦੇ ਅੰਕਲ ਵਾਲੀ ਗੱਲ ਕਰ ਤੂੰ।
ਇਹ ਦੇਖੋ ਜੀ, ਯੂਨੀਫਾਰਮ ਦੇ ਵਿੱਚ ਕਿਸੇ ਵੱਲੋਂ ਵੀ ਨਹੀਂ ਆਏ, ਅੰਦਰ ਵੜ ਕੇ ਡਰਿੰਕ ਕਰ ਰਹੇ ਨੇ, ਡਿਊਟੀ ਤੇ ਹੁੰਦੇ ਆ।
ਮੈਂ ਗੱਲ ਕਰਾਵਾਂ
ਨਾ ਨਾ, ਮੈਂ ਆ ਦੇਖੋ,
ਜਾਓ, ਤੁਸੀਂ ਜਾਓ।
ਭਾਜੀ, ਮੈਂ ਖੜਾ।
ਆ ਦੇਖੋ ਜੀ ਕਨਵਰ ਸਿੰਘ ਜੀ।
ਮੈਂ ਕਿਹਾ ਤੁਸੀਂ ਜਾਓ ਅੰਕਲ, ਤੁਸੀਂ ਜਾਓ ਆਪਣਾ ਘਰ ਤੱਕ ਤੁਸੀਂ ਜਾਓ।
ਇੱਕ ਮਿੰਟ ਬ੍ਰਦਰ, ਮੈਂ ਤੇਰੇ ਕੋਲ ਖੜਾ।
ਇਹ
ਸ਼ਰਾਬ ਤੂੰ ਕਿੰਨੀ ਪੀਤੀ ਹੋਈ ਹੈ? ਸ਼ਰਾਬ ਕਿੰਨੀ
ਲੀਜ਼ੀਅਮ ਦੇ ਵਿੱਚ ਆ ਕੇ ਧੱਕੇਸ਼ਾਹੀ ਕਰ ਰਹੇ ਪੁਲਿਸ ਵਾਲੇ। ਲੀਜ਼ੀਅਮ ਦੇ ਰਿਸੋਰਟ ਦੇ ਅੰਦਰ ਆ ਕੇ ਦਾਰੂ ਪੀ ਕੇ ਧੱਕੇਸ਼ਾਹੀ ਕਰ ਰਹੇ ਪੁਲਿਸ ਵਾਲੇ ਪਤਾਰੇ ਤੋਂ।
ਤੁਸੀਂ ਲੇਡੀ ਛੇੜਨ ਦੇ, ਤੁਸੀਂ
ਭਾਜੀ, ਉਹਨਾਂ ਨੇ ਕਿਹਾ ਤੁਸੀਂ ਇੱਥੇ ਅੰਦਰ ਆਓ।
ਤੂੰ ਕੌਣ ਹੁੰਦਾ? ਤੇਰੇ ਕੋਲ ਕੀ ਤੈਨੂੰ ਸਿਕਿਉਰਿਟੀ ਲਈ ਬੁਲਾਇਆ? ਤੂੰ ਦੱਸ, ਕੋਈ ਕਾਗਜ਼ ਆ ਪੱਤਰ ਆ ਤੇਰੇ? ਤੂੰ
ਸਿਕਿਉਰਿਟੀ ਬਾਹਰ ਕਰਨੀ ਹੈ। ਦੇਖੋ ਜੀ, ਸਿਕਿਉਰਿਟੀ ਅੰਦਰ ਦਾਰੂ ਪੀ ਕੇ ਸਿਕਿਉਰਿਟੀ ਕਰ ਰਹੇ ਆ।
ਧੱਕੇ ਮਾਰੀ ਜਾਂਦਾ।
ਨਹੀਂ ਭਾਜੀ, ਮੈਂ ਤਾਂ ਗੱਲ ਕਰਾਂ
ਛੱਡਣਾ ਨਹੀਂ ਇਹਨੂੰ ਭਾਵੇਂ 10 ਲੱਖ ਰੁਪਏ ਲੱਗ ਜਾਵੇ ਤੇ।
ਬ੍ਰਦਰ, ਮੇਰੀ ਗੱਲ ਕਰਾਵਾਂ।
ਆਹ ਦੇਖੋ।
ਰੁਕ ਜਾ, ਰੁਕ ਜਾ, ਇੱਕ ਮਿੰਟ ਤੈਨੂੰ ਕਹਿੰਦਾ ਮੈਂ ਰੁਕ ਜਾ, ਰੁਕ ਜਾ।
ਚਾਵਲਾ, ਚਾਵਲਾ ਸਾਹਿਬ, ਫੋਨ ਨਹੀਂ ਦੇਣਾ ਇਹਦਾ। ਰਮਨ ਜੀ, ਇਹਦਾ ਫੋਨ ਨਹੀਂ ਦੇਣਾ।
ਤੂੰ ਧੱਕੇ ਮਾਰੀ ਜਾਂਦਾ, ਤੂੰ ਧੱਕੇ ਮਾਰੀ ਜਾਂਦਾ।
ਇਹ ਦਾਰੂ ਪੀ ਕੇ।
ਇਹ ਦਾਰੂ ਪੀਤੀ ਹੋਈ ਇਹਨੇ, ਰੱਜਿਆ ਪਿਆ ਇਹ।
ਸਰ, ਸਰ, ਐਸਐਚਓ ਸਾਹਿਬ ਨੇ ਕਿਹਾ ਡਿਊਟੀ ਜਾਓ ਉੱਥੇ, ਆਹ ਕੋਈ ਉੱਥੇ ਇਹੀ ਪੰਜ ਜਣੇ ਆ ਜੀ।
ਹੂੰ ਹੂੰ ਕਿੰਨੇ ਬੰਦੇ ਤੁਹਾਡੇ?
ਇਹਦਾ ਮੁਲਾਜ਼ਾ ਕਰਾਉਣਾ ਜੀ ਆਪਾਂ।
ਹੁਣੇ ਹੁਣੇ ਹੁੰਦਾ।
ਹਾਂ, ਇਹਦੀ ਵੀਡੀਓ ਬਣਾ ਲਈ ਨਾ।
ਨਹੀਂ, ਕੋਈ ਗੱਲ ਨਹੀਂ।
ਮੈਂ ਬਣਾ ਰਿਹਾ ਜੀ, ਆ ਦੇਖੋ, ਮੈਂ ਲੱਗੀ ਵੀਡੀਓ।
ਪੂਰੀ ਆ।
ਜਾਨ ਨਹੀਂ ਦੇਣਾ ਮੈਂ ਕਹਿੰਦਾ ਸਵੇਰੇ ਭਾਵੇਂ ਤੇ 10 ਲੱਖ ਰੁਪਏ।
ਮੈਂ ਕਿਹਾ ਨਹੀਂ ਅੰਕਲ, ਤੁਸੀਂ ਜਾਓ।
ਇਹਨੇ ਥੱਲੇ ਸੱਟਣ ਲੱਗਾ ਸੀ ਪੌੜੀਆਂ 'ਚ ਇਹਨਾਂ ਨੂੰ।
ਹਾਂ, ਇਹ ਧੱਕੇ ਮਾਰਦਾ ਫਿਰਦਾ।
ਇਹ ਤਾਂ ਮੈਂ ਨਾ ਦੇ ਪੌੜੀਆਂ ਥੱਲੇ ਸੱਟ ਦੇਣਾ ਸੀ ਇਹਨਾਂ ਨੇ।
ਰਮਨ ਜੀ, ਇੱਕ ਮਿੰਟ, ਇੱਕ ਮਿੰਟ।
ਨਹੀਂ, ਫੋਨ ਨਹੀਂ ਦੇਣਾ ਜੀ ਇਹਨਾਂ ਨੂੰ, ਫੋਨ ਨਹੀਂ ਦੇਣਾ।
ਜਿਹੜੇ ਭਾਈ ਉਹਨੇ ਬੁਲਾਇਆ ਨਾ ਸਾਨੂੰ ਕਹਿ ਕੇ ਵੀ ਰਮਨ ਅਰੋੜਾ ਜੀ ਨੇ ਆਉਣਾ ਆ, ਐਸਐਚਓ ਸਾਹਿਬ ਇੱਥੇ ਬੰਦੇ ਭੇਜੋ।
ਕਿਹੜਾ ਹੈ ਰਮਨ? ਕਿਹੜਾ ਤੇ ਰਮਨ ਅਰੋੜਾ ਨੇ ਆਉਣਾ? ਮੇਰੇ ਨਾਲ ਕੀ ਗੱਲ ਟੀਮ ਨਹੀਂ ਮੇਰੀ ਹੈਗੀ?
ਉਹਨਾਂ ਦੇ ਕੋਈ ਗੱਲ ਨਹੀਂ, ਉਹਨਾਂ ਕੋਲ ਆਪਣੇ ਗਨਮੈਨ ਹੈਗੇ ਆ।
ਮੇਰਾ ਨੰਬਰ
ਉਹ ਤੁਹਾਡੀ ਪੀ ਕੇ ਡਿਊਟੀ ਕਰਨੀ, ਅੰਦਰ ਬਹਿ ਕੇ ਤੁਸੀਂ ਕਰਨੀ ਹੈ।
ਸ਼ਰਾਬ ਪੀਣ ਵਾਸਤੇ ਤੁਸੀਂ ਕੁੜੀ ਦੇ
ਭਾਈ, ਉਹਨਾਂ ਨੇ ਕਿਹਾ, ਹੁਣ ਕਿਹਾ ਵੀ ਰੋਟੀ ਖਾ ਕੇ ਜਾਣਾ।
ਨਹੀਂ, ਉਹਨਾਂ ਨੇ ਪੈ ਕੇ ਸਿਕਿਉਰਿਟੀ ਤੁਸੀਂ ਬਾਹਰ ਦੇਣੀ ਕਿ ਅੰਦਰ ਦੇਣੀ ਜਾ ਕੇ?
ਧੱਕੇ ਮਾਰ ਕੇ ਉਹਨਾਂ ਨੂੰ ਬਾਹਰ ਲਿਜਾ ਰਹੇ ਤੁਸੀਂ।
ਨਾ ਨਹੀਂ ਨਹੀਂ ਭਾਜੀ, ਸਾਡਾ ਉਹਨਾਂ ਨੇ ਮੋਬਾਈਲ ਖੋਇਆ ਸਾਡਾ ਉਹਨਾਂ ਨੇ ਮੋਬਾਈਲ।
ਤੁਸੀਂ ਹੁਣੇ ਪੌੜੀਆਂ ਥੱਲੇ ਸੱਟਣ ਲੱਗੇ ਸੀ ਉਹਨਾਂ ਨੂੰ। ਸਰ, ਮੋਬਾਈਲ ਨਹੀਂ ਖੋਇਆ, ਤੁਸੀਂ ਮੇਰੇ ਸਾਹਮਣੇ ਧੱਕਾ ਮਾਰਿਆ ਉਹਨੂੰ।
ਧੱਕੇ ਮਾਰੂਗਾ ਫਿਰ ਮੋਬਾਈਲ ਹੀ ਖੋਣਾ ਤੁਹਾਡਾ, ਦੱਸੋ।
ਤੁਹਾਡੇ ਐਸਐਚਓ ਕਿੱਥੇ ਹੈ? ਪਤਾਰੇ ਦਾ ਨੰਬਰ ਕੀ ਹੈ ਪਤਾਰੇ ਦਾ?
ਆ ਦਿਓ ਮੈਨੂੰ ਨੰਬਰ ਦੇ
ਨੰਬਰ ਨੰਬਰ ਬੋਲਣਾ, ਕਿੰਨਾ ਨੰਬਰ ਆ?
ਦੇਤਾ, ਇਹਨਾਂ ਕੋਲ ਹੀ ਹੈ ਫੋਨ, ਫੋਨ ਇਹਨਾਂ ਕੋਲ ਹੀ ਹੈ।
ਮੇਰੇ ਕੋਲ ਨੰਬਰ ਤੇਰਾ ਫੋਨ ਮੇਰੇ ਕੋਲ ਆ, ਤੂੰ ਨੰਬਰ ਦੱਸ।
ਹਾਂ, ਆਪ ਹੈਗਾ।
ਨੰਬਰ ਦੇ ਭਾਜੀ ਵਿੱਚ ਇਹ ਨਾ
ਨੰਬਰ ਦੱਸ ਕਿੰਨਾ ਨਾ ਦੱਸ ਤੈਨੂੰ।
ਤੁਸੀਂ ਦੱਸ ਦਿਓ ਸਰ, ਤੁਸੀਂ ਨਾਲ ਹੋ, ਤੁਸੀਂ ਦੱਸ ਦਿਓ।
ਸਮਝ ਗੱਲ ਨਹੀਂ।
ਟੋਲਿਆ ਦੂਜੇ ਮੁੰਡੇ ਕਿੱਥੇ ਆ?
ਇਹ ਨਹੀਂ, ਇਹ ਬਾਹਰੋਂ ਆਏ।
ਤੁਸੀਂ ਆਪਣੇ ਨਾਲ ਦੀ ਟੀਮ ਬੁਲਾਓ, ਕਿੱਥੇ ਤੁਹਾਡੀ?
ਤੁਸੀਂ ਕਿਹੜੇ ਥਾਣੇ ਤੋਂ ਹੈਗੇ? ਤੁਸੀਂ ਕਿਹੜੇ ਥਾਣੇ ਤੋਂ?
ਉਹਦਾ ਪੰਜ ਆ ਪਰ ਆਏ ਦੋ ਆ।
ਹਾਂਜੀ, ਆ ਦੇਖੋ, ਇੱਥੇ ਲੋਕਲ ਥਾਣੇ ਤੇ ਵੀ ਨਹੀਂ।
ਇਸ ਪੁਲਿਸ ਲਾਈਨ ਤੋਂ ਆਏ।
ਤੇ ਪੁਲਿਸ ਲਾਈਨ ਦੇ ਇੱਥੇ ਕੀ ਕਰਦੇ ਪਏ?
ਦੋਨਾਂ ਨੇ ਰੱਜੇ ਹੋਏ, ਦੋਨੋਂ ਰੱਜੇ ਹੋਏ।
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ, ਮੈਂ ਭੱਜ
ਸਰ, ਤੁਹਾਨੂੰ ਕਰਾਉਣਾ ਸਸਪੈਂਡ ਸਵੇਰੇ।
ਇੱਕ ਮਿੰਟ, ਜੋ ਮਰਜ਼ੀ ਕਰਾ ਦਿਓ।
ਹਾਂ।
ਸਰ।
ਕਿੰਨੇ ਭੇਜਿਆ ਹੈ?
ਗੱਲ ਉਹਦੀ ਹੁੰਦੀ ਨਹੀਂ ਵੀ ਦੇਖੋ ਦਾਰੂ ਪੀਤੀ।
ਜਾਂਦਾ ਨਹੀਂ ਪਿਆ।
ਇੱਕ ਮਿੰਟ, ਅੰਕਲ ਗੱਲ ਕਰਨ।
ਸਰ, ਇੱਕ ਮਿੰਟ।
ਭੇਜਿਆ ਕਿੰਨੇ? ਤੈਨੂੰ ਭੇਜਿਆ ਕਿੱਥੇ?
ਸਰ, ਇਹ ਡਿਊਟੀ ਆਉਂਦੇ ਸਾਡੇ ਕੋਲ ਪੁਲਿਸ ਲਾਈਨ 'ਚ। ਹਾਂਜੀ, ਇਹ ਆਉਂਦੇ ਡਿਊਟੀ ਪੁਲਿਸ ਲਾਈਨ ਚੋਂ। ਭੇਜਿਆ ਵੀ ਇੱਥੇ ਸ਼ਿਵ ਸੈਨਾ ਦਾ ਪ੍ਰੋਗਰਾਮ ਆ, ਇਹ ਹੈਲੋ ਕਨੂ ਜੀ, ਉਹਨਾਂ ਦਾ ਪ੍ਰੋਗਰਾਮ ਆ, ਉਹਨਾਂ ਦੀ ਰਿੰਗ ਸੈਰਾਮਨੀ ਆ, ਤੁਸੀਂ ਉੱਥੇ ਜਾਣਾ। ਅਸੀਂ ਉੱਥੇ ਆਏ ਆ, ਕੋਈ ਇਹੋ ਜਿਹੀ ਗੱਲ ਨਹੀਂ।
ਨਹੀਂ, ਸਿਕਿਉਰਿਟੀ ਤੁਸੀਂ ਦਾਰੂ ਪੀ ਕੇ ਕਰੋਗੇ?
ਜਿਨ੍ਹਾਂ ਨੇ ਫੋਨ ਕੀਤਾ ਨਾ।
ਪਹਿਲੇ ਚਲੋ ਮੈਂ ਜਿਹਨੇ ਵੀ ਫੋਨ ਕੀਤਾ, ਸਿਕਿਉਰਿਟੀ ਤੁਸੀਂ ਦਾਰੂ ਪੀ ਕੇ ਕਰੋਗੇ?
ਰੋਟੀ ਖਾਓ।
ਮੇਰੀ ਗੱਲ ਦਾ ਜਵਾਬ ਦਿਓ ਤੁਸੀਂ ਪਹਿਲੇ। ਤੁਸੀਂ ਸਿਕਿਉਰਿਟੀ ਦਾਰੂ ਪੀ ਕੇ ਕਰੋਗੇ? ਤੁਹਾਨੂੰ ਆਪਣੀ ਹੋਸ਼ ਨਹੀਂ ਹੈਗੀ, ਸਿਕਿਉਰਿਟੀ ਕਿਸੇ ਦੀ ਕੀ ਕਰੋਗੇ ਤੁਸੀਂ?
ਹੈ ਹੀ ਨਹੀਂ। ਤੇ ਤੇਰੇ ਨਾਲ ਚਾਰ ਮੁਲਾਜ਼ਮ ਆਏ ਤਾਂ ਤੂੰ ਉਹਨਾਂ ਨੂੰ ਸਾਂਭ ਕੇ ਰੱਖ,
ਉਹਨਾਂ ਨੇ ਕਿਹਾ
ਸਾਰੇ ਰੱਜੇ ਪਏ ਆ।
ਉਹਨਾਂ ਨੂੰ ਪੌੜੀਆਂ ਥੱਲੇ।
ਮੈਂ ਫੜਿਆ ਪੌੜੀਆਂ 'ਤੇ ਬਾਂਹ ਫੜੀ ਉਹਨਾਂ ਦੀ ਥੱਲੇ ਰਣਧੀਰ ਜੀ ਦੀ।
ਯਾਰ, ਕੁੜੀ ਦੇ ਫਾਦਰ ਨੂੰ ਥੋੜੀ ਧੱਕੇ ਮਾਰੂੰਗਾ ਤੂੰ ਯਾਰ। ਡਿਊਟੀ ਸ਼ਰਾਬ ਥੋੜਨਾ।
ਮੇਰੀ ਗੱਲ ਦਾ ਜਵਾਬ ਦਿਓ। ਇਧਰ ਮੇਰੀ ਗੱਲ ਸੁਣੋ, ਤੁਸੀਂ ਡਿਊਟੀ ਕਰਨ ਆਏ ਹੋ? ਡਿਊਟੀ ਤੁਸੀਂ ਅੰਦਰ ਦਾਰੂ ਪੀ ਕੇ ਕਰਨੀ ਹੈ?
ਡਿਊਟੀ ਖਾਣਾ ਖਾਣ ਗਏ ਜੀ।
ਨਹੀਂ, ਦਾਰੂ ਕਿੱਦਾਂ ਪੀਤੀ ਤੁਸੀਂ?
ਠੀਕ ਹੈ।
ਦੀਪਕ ਜੀ, ਦੀਪਕ ਜੀ, ਕਰਨ ਦਿਓ, ਆਪੇ ਕਰਨਗੇ।
ਆਹ ਤੇ ਕੋਈ ਨਹੀਂ।
ਰਮਨ ਜੀ, ਜਿਹੜਾ ਫੋਨ ਗਿਆ ਸੀਗਾ, ਜਿਹਨੇ ਬੁਲਾਇਆ ਸੀ ਉਹਨਾਂ ਨੂੰ ਬੁਲਾ ਲਓ। ਇਹ ਬਾਈ ਬਾਈ ਨੰਬਰ ਐਂਡ ਤੇ ਮੇਰੇ ਫੋਨ ਚੋਂ ਕੱਢ ਕੇ। ਆ ਗਿਆ ਹੁਣੇ ਫੋਨ ਉਹਨਾਂ ਦੇ। ਹਾਂ, ਉਹਨਾਂ ਨੂੰ ਬੁਲਾ ਲਓ ਵੀ ਤੁਸੀਂ ਬੁਲਾਇਆ ਸੀ ਵੀ ਸਾਡੇ ਇੱਥੇ ਚੀਫ ਗੈਸਟ ਆਉਣੇ ਆ, ਐਸਐਚਓ ਸਾਹਿਬ ਨੂੰ ਭੇਜੋ ਇਹਨਾਂ ਨੂੰ। ਇਹ ਕਹਿੰਦੇ ਵੀ ਤੁਹਾਨੂੰ
ਐਸਐਸਪੀ ਸਾਹਿਬ ਨਮਸਕਾਰ, ਰਮਨ ਅਰੋੜਾ ਬੋਲ ਰਿਹਾ ਸਰ। ਇੱਦਾਂ ਤੁਹਾਡੇ ਚਾਰ ਮੁਲਾਜ਼ਮ ਇੱਕ ਫੰਕਸ਼ਨ ਦੇ ਉੱਤੇ ਆਏ ਹੋਏ, ਪੰਜ ਅੰਦਰ ਖੂਬ ਦਾਰੂ ਪੀ ਰਹੇ ਆ ਲੀਜ਼ੀਅਮ ਗ੍ਰੈਂਡ ਦੇ ਵਿੱਚ। ਪਤਾਰੇ ਥਾਣੇ ਤੋਂ ਆ ਦੋ ਤੇ ਦੋ ਤਿੰਨ ਹੋਰ ਆ ਜੀ। ਖੂਬ ਦਾਰੂ ਪੀ ਕੇ ਅੰਦਰ ਹੰਗਾਮਾ ਕਰ ਰਹੇ ਆ, ਜਿਨ੍ਹਾਂ ਦੇ ਘਰੇ ਫੰਕਸ਼ਨ ਉਹਨਾਂ ਨੂੰ ਧੱਕੇ ਮਾਰੇ ਜੀ। ਮੈਂ ਉਸ ਵੇਲੇ ਮੌਕੇ ਤੇ ਕੀ ਨਾਂ ਤੇਰਾ ਕਾਕਾ? ਕੇਵਲ ਸਿੰਘ ਜੀ। ਕੇਵਲ ਸਿੰਘ ਆ। ਹੋਰ ਕਿੱਥੇ ਬੰਦੇ ਬਾਕੀ? ਇਹ ਐਸਆਈ ਹੈ ਜੀ।
ਉਹ ਪੁਲਿਸ ਲਾਈਨ ਤੋਂ।
ਇਹ ਕੋਈ
ਆ ਖੜੇ ਆ, ਪਿੱਛੇ ਖੜੇ ਆ।
ਸਰ, ਇੰਨੀ ਕੁ ਦਾਰੂ ਪੀਤੀ ਹੋਈ
ਨਹੀਂ, ਇਹ ਨਹੀਂ, ਇਹ ਆਪਣੇ ਇਹ ਨਹੀਂ। ਉਹ ਕਿੱਥੇ ਗਿਆ ਉਹ?
ਹਾਂ, ਭੇਜੋ ਸਰ ਬੰਦੇ ਇੱਥੇ, ਮੈਂ ਐਲੀਜ਼ੀਅਮ ਗ੍ਰੈਂਡ ਚ ਹੈਗਾ। Thank you ਬਾਈ। ਇਹਨਾਂ ਨੂੰ ਰੱਖੋ ਉੱਥੇ। ਬਾਕੀ ਕਿੱਥੇ ਬੰਦੇ?
ਬਾਹਰ ਖੜੇ।
ਬਾਹਰ ਹੀ ਖੜੇ
ਬਾਹਰ ਫੜ ਕੇ ਲਿਆਓ ਜੀ।
ਆ ਜਾਓ ਭਾਜੀ।
ਐਸਐਸਪੀ ਨੂੰ ਕਰਤਾ ਫੋਨ, ਉਹਨੇ ਬੰਦੇ ਭੇਜ ਦਿੱਤੇ।
ਕਿਉਂ ਨਹੀਂ ਅੰਦਰ ਜਾਊਂਗਾ?
ਮੇਰੀ ਗੱਲ ਸੁਣੋ।
ਸਰ,
ਸਾਨੂੰ ਤੁਸੀਂ ਆਪ ਬੁਲਾ ਲਿਆ, ਆਪ ਬੁਲਾ ਲਿਆ।
ਕੋਈ ਗੱਲ ਨਹੀਂ ਭਾਜੀ, ਆਪਾਂ ਐਸਐਚਓ ਸਾਹਿਬ
ਆਪੇ ਡਿਊਟੀ ਨਹੀਂ ਬੁਲਾ ਲਿਆ ਆਪੇ ਤੁਸੀਂ।
ਅੰਦਰ ਆ ਜਾ ਨਾ, ਮੇਰਾ ਵੀ ਡਿਊਟੀ ਤੇ ਬੁਲਾਇਆ, ਆ ਜਾ ਮੇਰਾ।
ਕੋਈ ਨਹੀਂ, ਮੈਂ ਨਾ, ਧੱਕੇ ਨਾ ਮਾਰ ਮੈਨੂੰ।
ਧੱਕੇ ਨਾ ਮਾਰ।
ਇਹ ਅੰਦਰ
ਅੰਦਰੋਂ ਆਏ ਅੰਦਰ।
ਸਾਈਡ ਤੋਂ ਖੜ ਉਹ ਸਾਈਡ ਤੋਂ ਨਾ ਬ੍ਰਦਰ, ਧੱਕਾ ਨਾ ਕਰ।
ਆ ਜਾ, ਆ ਜਾ ਮੇਰਾ ਵੀਰ। ਆ ਜਾ ਮੇਰਾ ਵੀਰ, ਆ ਜਾ। ਆ ਜਾ।
ਮੇਰਾ ਵੀਰ, ਆਪਾਂ ਇੱਥੇ ਹੀ ਭੱਜਦੇ ਨੇ।
ਤੁਸੀਂ ਭਾਜੀ, ਤੁਹਾਡੇ ਨਾਲ ਮੈਂ ਤਾਂ ਕਹਿ ਰਿਹਾ, ਤੁਸੀਂ ਤਾਂ ਅੰਦਰ
ਤੁਸੀਂ ਤਾਂ ਹੈ ਹੀ ਨਹੀਂ।
ਮੈਂ ਲੈ ਆਉਂਗਾ।
ਇਹਨਾਂ ਨੂੰ ਆ ਜਾ ਮੇਰਾ ਵੀਰ ਅੰਦਰ। ਫਿਰ ਤੁਸੀਂ ਕਹਿੰਦੇ ਧੱਕੇ ਬੁਲਾਏ, ਅਸੀਂ ਅੰਦਰ ਆਏ, ਵਰਦੀ ਪਾ ਕੇ ਤੁਸੀਂ ਕੁਇੰਟਲ ਕੁਇੰਟਲ ਸ਼ਰਾਬ ਪੀਤੀ।
ਡਿਊਟੀ ਕਰਨ ਆਓਗੇ ਤਾਂ ਹੀ ਇੱਥੇ ਆਓਗੇ ਨਾ।
ਅਮਨਦੀਪ, ਉਹਨਾਂ ਨੇ ਕਿਹਾ ਤੁਸੀਂ
ਤੂੰ ਕੌਣ ਹੁੰਦਾ? ਤੇਰੇ ਕੋਲ ਕੀ?
ਸਿਕਿਉਰਿਟੀ ਬਾਹਰ ਕਰਨੀ ਹੈ। ਦੇਖੋ ਜੀ, ਸਿਕਿਉਰਿਟੀ ਅੰਦਰ ਦਾਰੂ ਪੀ ਕੇ ਸਿਕਿਉਰਿਟੀ ਕਰ ਰਹੇ ਆ।
ਧੱਕੇ ਮਾਰੀ ਜਾਂਦਾ। ਰੁਕ ਜਾ, ਰੁਕ ਜਾ, ਇੱਕ ਮਿੰਟ ਮੈਨੂੰ।
ਚਾਵਲਾ ਸਾਹਿਬ, ਫੋਨ ਨਹੀਂ ਦੇਣਾ ਇਹਦਾ। ਰਮਨ ਜੀ, ਇਹਦਾ ਫੋਨ ਨਹੀਂ ਦੇਣਾ।
ਤੂੰ ਧੱਕੇ ਮਾਰੀ ਜਾਂਦਾ। ਜਿਨ੍ਹਾਂ ਦੇ ਘਰ ਫੰਕਸ਼ਨ ਆ।
ਆ ਦੇਖੋ ਜੀ, ਆ ਗੱਡੀ ਦੇ ਵਿੱਚ ਮੁਲਾਜ਼ਮ ਪਤਾਰੇ ਤੋਂ ਆਏ ਨੇ, ਲੀਜ਼ੀਅਮ ਗ੍ਰੈਂਡ ਦੇ ਵਿੱਚ, ਲੀਜ਼ੀਅਮ ਗ੍ਰੈਂਡ ਦੇ ਵਿੱਚ ਆਏ ਨੇ।
ਬਾਹਰ ਕੱਢਦੇ ਹੋਏ। ਉਹ ਪ੍ਰੈਸ ਤੋਂ ਉਹ ਦੇਖੋ।
ਆ ਕੇ ਸਿਕਿਉਰਿਟੀ ਕਰਨ ਦੀ ਬਜਾਏ ਉਲਟਾ ਕੁੜੀ ਵਾਲਿਆਂ ਨੂੰ ਧੱਕਾ ਮਾਰਿਆ ਇਹਨਾਂ ਨੇ।
ਖੜੇ ਉਹਨਾਂ ਨੇ ਬੁਲਾਇਆ।
ਦਾਰੂ ਪੀਤੀ, ਰੱਜੇ ਪਏ ਆ। ਦੇਖੋ ਕੀ ਨਾਂ ਇਹਨਾਂ ਦਾ।
ਕਿਹੜੇ ਥਾਣੇ ਤੋਂ ਤੁਸੀਂ? ਕਿੱਥੇ ਉਹ ਤੇਰੇ ਨਾਲ ਦਾ ਕਿੱਥੇ ਦੂਜਾ?
ਪਤਾਰੇ ਤੋਂ ਇੱਕ ਮੁੰਡਾ ਹੋਰ ਸੀ ਇਹਨਾਂ ਦਾ, ਪੀਏਪੀ ਤੋਂ ਆਇਆ ਸੀਗਾ।
ਓਏ ਤੁਸੀਂ ਸੀ, ਮੈਂ ਤਾਂ ਕਹਿੰਦਾ ਮੈਂ ਤੁਸੀਂ ਸੀਗੇ।
ਇਹਨਾਂ ਨਾਲ ਤੁਸੀਂ ਤੇ ਬਾਹਰ ਹੀ ਖੜੇ ਭਾਈ, ਅਸੀਂ ਤਾਂ ਮੰਨਦੇ ਤੁਸੀਂ ਬਾਹਰ ਖੜੇ ਸੀ, ਤੁਸੀਂ ਆਈ ਨਹੀਂ ਸੀਗੇ।
ਕਿੱਥੇ ਦੂਜਾ ਨਾਲ ਦਾ ਕਿੱਥੇ ਉਹ ਤੇਰੇ?
ਅੰਦਰ ਹੀ ਆ ਭਾਜੀ, ਅੰਦਰ।
ਚੱਲ ਆ ਜਾ ਫਿਰ, ਅੰਦਰ ਆ ਜਾ।
ਮੈਂ ਅੰਦਰ ਥੋੜ੍ਹਾ ਜਾਊਂਗਾ ਹੁਣ।
ਕਿਉਂ ਨਹੀਂ ਅੰਦਰ ਜਾਊਂਗਾ?
ਮੇਰੀ ਗੱਲ ਸੁਣੋ, ਦੇਖੋ, ਸਾਨੂੰ ਤੁਸੀਂ ਆਪ ਬੁਲਾ ਲਿਆ, ਆਪ ਬੁਲਾ ਲਿਆ।
ਸਰ।
ਕੋਈ ਗੱਲ ਨਹੀਂ ਭਾਜੀ, ਆਪਾਂ ਐਸਐਚਓ ਸਾਹਿਬ
ਕਿਹੜੀ ਗੱਲ ਹੈ ਯਾਰ?
ਉਹ ਕਰਤਾ, ਐਸਐਸਪੀ ਸਾਹਿਬ ਨੂੰ ਆ ਰਹੇ ਆ, ਆਪ ਇੱਥੇ ਆ ਰਹੇ ਆ। ਸਰ, ਉਹ ਐਸਐਸਪੀ ਸਾਹਿਬ ਆ ਰਹੇ ਇੱਥੇ, ਆਪ ਆ ਰਹੇ ਆ। ਐਸਐਸਪੀ ਸਾਹਿਬ ਆ ਰਹੇ, ਫੋਨ ਕਰਤਾ ਐਮਐਲਏ ਨੇ।
ਆ ਜਾ ਮੇਰਾ ਵੀਰ।
ਰਮਨ ਅਰੋੜਾ ਜੀ ਨੇ ਫੋਨ ਕਰਤਾ, ਆ ਰਹੇ।
ਯਾਰ, ਮੈਂ ਕਿਉਂ ਆਪੇ ਡਿਊਟੀ ਨਹੀਂ ਬੁਲਾ ਲਿਆ ਆਪੇ ਤੁਸੀਂ।
ਮੇਰਾ ਵੀਰ ਅੰਦਰ ਆ ਜਾ। ਅੰਦਰ ਆ ਜਾ ਨਾ ਮੇਰਾ ਵੀ, ਡਿਊਟੀ ਤੇ ਬੁਲਾਇਆ, ਆ ਜਾ ਮੇਰਾ ਵੀਰ।
ਕੋਈ ਨਹੀਂ, ਮੈਂ ਅੰਦਰ ਕਿਉਂ ਨਾ ਧੱਕੇ ਨਾ ਮਾਰ, ਮੈਂ ਨਹੀਂ ਮਾਰਦਾ।
ਧੱਕੇ ਨਾ ਮਾਰ ਮੇਰਾ ਵੀਰ, ਅੰਦਰ ਆ।
ਇਹ ਅੰਦਰ ਵੀ
ਅੰਦਰੋਂ ਆਏ, ਅੰਦਰ ਆ।
ਸਾਈਡ ਤੋਂ ਹੋ ਕੇ ਖੜ
ਆ ਜਾ, ਆ ਜਾ ਮੇਰਾ ਵੀਰ, ਅੰਦਰ ਆ ਜਾ।
ਸਾਈਡ ਤੋਂ ਨਾ ਬ੍ਰਦਰ, ਧੱਕਾ ਨਾ ਕਰ।
ਆ ਜਾ ਮੇਰਾ ਵੀਰ, ਆ ਜਾ, ਆ ਜਾ। ਆ ਜਾ।
ਮੇਰਾ ਵੀਰ, ਆਪਾਂ ਇੱਥੇ ਹੀ ਭੱਜਦੇ ਨਹੀਂ।
ਤੁਸੀਂ ਭਾਜੀ, ਤੁਹਾਡੇ ਨਾਲ ਮੈਂ ਤਾਂ ਕਹਿ ਰਿਹਾ, ਤੁਸੀਂ ਤਾਂ ਅੰਦਰ ਆਏ।
ਤੁਸੀਂ ਤਾਂ ਹੈ ਹੀ ਨਹੀਂ।
ਗੱਲ ਹੀ ਨਹੀਂ।
ਮੈਂ ਲੈ ਆਉਂਗਾ।
ਇਹਨਾਂ ਨੂੰ ਆ ਜਾ ਮੇਰਾ ਵੀਰ ਅੰਦਰ।
ਓ ਯਾਰ, ਕੀ?
ਆ ਦੇਖੋ, ਇਹ ਪੁਲਿਸ ਵਾਲੇ ਦੇ ਸਾਰੇ ਤਰਲੇ ਪਾਂਡੇ ਆ। ਇਹ ਡਿਊਟੀ ਤੇ ਆਏ ਆ।
ਰਿਹਾ ਵੀ ਨਾ ਕਰ ਮੇਰਾ ਵੀਰ, ਆ ਜਾ, ਆ ਜਾ।
ਦਾਰੂ ਪੀ ਕੇ ਡਿਊਟੀ ਕਰ ਰਹੇ ਜੀ।
ਆ ਜਾ।
ਇਹਨਾਂ ਦਾ ਪੰਚਨਾਮਾ ਕਰਾਇਆ ਜਾਵੇ ਤਾਂ ਕਿ ਪਤਾ ਲੱਗੇ ਕਿੰਨੀ ਕੁ ਪੀਤੀ ਇਹਨਾਂ ਨੇ।
ਨਾ ਨਾ, ਮੈਂ ਇੱਥੇ
ਆ ਜਾ ਮੇਰਾ ਵੀਰ, ਆ ਜਾ।
ਉਹ ਯਾਰ, ਮੈਂ ਖੜਾ ਆ, ਮੈਨੂੰ ਆਣਾ ਐਸਐਚਓ ਸਾਹਿਬ ਨੇ ਮੈਂ ਜਿਹਨੇ ਡਿਊਟੀ ਲਾਈ ਆ।
ਆ ਲੈਂਦੇ, ਆ ਲੈਂਦੇ।
ਔਰ ਲੀਜ਼ੀਅਮ ਗ੍ਰੈਂਡ ਦੇ ਬਾਹਰ ਖੜੇ ਹੋਏ, ਜਿੱਥੇ ਸਾਡੇ ਮਾਨਯੋਗ ਐਮਐਲਏ ਰਮਨ ਅਰੋੜਾ ਜੀ ਇੱਥੇ ਬੈਠੇ ਹੋਏ ਨੇ, ਜਿਨ੍ਹਾਂ ਨੇ ਐਸਐਸਪੀ ਸਾਹਿਬ ਨੂੰ ਫੋਨ ਕਰ ਦਿੱਤਾ ਆ।
ਆਜੂ ਕੇ ਕਹਿੰਦਾ ਇਹਦੀ
ਔਰ ਇਹ ਮੁਲਾਜ਼ਮ ਦੇਖੋ, ਦਾਰੂ ਨਾਲ ਰੱਜ ਕੇ ਲੜਾਈ ਝਗੜਾ ਕਰ ਰਿਹਾ ਆ ਜੀ ਹਰ ਇੱਕ ਨਾਲ।
ਮੈਂ ਕੋਈ ਦਾਰੂ ਨਹੀਂ ਪੀਤੀ।
ਮੈਂ ਤੁਹਾਡਾ ਪੰਚਨਾਮਾ ਕਰਵਾ ਦੇਣਾ ਸਰ, ਸਿਵਲ ਹਸਪੀਟਲ ਹੁਣੇ ਲਈ ਆਪਾਂ ਬੁਲਾ ਲੈਣਾ ਡਾਕਟਰ ਨੂੰ ਇੱਥੇ। ਆਪਾਂ ਤੁਹਾਡਾ ਹੁਣੇ ਮੁਆਇਜ਼ਾ ਕਰਵਾ ਦੇਣਾ, ਸ਼ਰਾਬ ਪੀਤੀ ਕਿ ਨਹੀਂ ਪੀਤੀ। ਆਪਾਂ ਹੁਣੇ ਤੁਹਾਨੂੰ ਸਿਵਲ ਹਸਪੀਟਲ ਤੁਹਾਨੂੰ ਲੈ ਜਾਣਾ ਮੈਂ, ਉੱਥੇ ਜਾ ਕੇ ਤੁਹਾਡਾ ਪੰਚਨਾਮਾ ਕਰਾ ਦੇਣਾ, ਕਿੰਨੀ ਦਾਰੂ ਪੀਤੀ ਕਿੰਨੀ ਆਪੇ ਪਤਾ ਲੱਗ ਜਾਣਾ, ਟੈਸਟਾਂ ਦੇ ਵਿੱਚ ਆ ਜਾਣਾ।
ਅਮਨਦੀਪ, ਇਹਨਾਂ ਬੁਲਾਇਆ ਕਿ ਨਹੀਂ ਬੁਲਾਇਆ?
ਸਾਰਿਆਂ ਨੂੰ ਪਰ ਯਾਰ ਉਹ ਧੱਕੇ ਮਾਰੂਗਾ ਉਹਨਾਂ ਨੂੰ, ਕੁੜੀ ਦੇ ਫਾਦਰ ਨੂੰ ਯਾਰ, ਦੱਸੋ।
ਭਾਈ ਸਾਹਿਬ, ਮੈਂ ਆਪਣੇ ਹੱਥੀਂ ਵੜਿਆ, ਗਮਲੇ ਤੇ ਡਿੱਗਣ ਲੱਗੇ ਸੀਗੇ।
ਹਾਂਜੀ, ਉਹ ਪਤਾ ਕੀ ਕਹਿੰਦੇ?
ਇਹਨਾਂ ਨੇ ਧੱਕਾ ਮਾਰਿਆ ਕੁੜੀ ਦੇ ਪਿਓ ਨੂੰ।
ਫੰਕਸ਼ਨ ਬੰਦ ਕਰ ਦਿਓ। ਕਹਿੰਦਾ ਮੈਂ ਤੇ ਇਹਨਾਂ ਨੂੰ ਥਾਣੇ ਲੈ ਕੇ ਜਾਣਾ, ਮੁਲਾਜ਼ਾ ਕਰਾਉਣਾ ਇਹਦਾ। ਉਹ ਕਹਿੰਦੇ ਫੰਕਸ਼ਨ
ਉਹ ਕਹਿੰਦਾ 10 ਲੱਖ ਲੱਗੇ ਮੈਂ ਲਾਣਾ।
ਉਹ ਕਹਿੰਦੇ ਉਹ
ਇਹਨਾਂ ਦਾ ਮਰੇ ਦਾ ਪੰਚਨਾਮਾ ਕਰਾਉਣਾ ਹੁਣੇ ਦਾਰੂ ਪੀਤੀ ਦਾ।
ਉਹਨਾਂ ਦੇ ਸਹੁਰਿਆਂ ਸਾਹਿਬ ਨੇ, ਕੁੜਮਾ ਸਾਹਿਬ ਨੇ ਧੱਕੇ ਮਾਰਨ ਦੇ, ਦੱਸੋ ਯਾਰ।
ਮੈਂ ਫੜਿਆ, ਬਾਂਹ ਫੜੀ ਬਾਈ, ਨਾ ਫੜਦਾ ਗਮਲੇ ਸਿਰ ਵੱਜਣਾ ਸੀ ਉਹਨਾਂ ਦਾ।
ਉਹ ਇਹਨੇ ਕਿਹਾ ਹੋ ਜਾਣਾ।
ਉਹ ਜਿਹੜੇ ਕੁੜੀ ਦੇ ਪਿਓ ਦਾ, ਇਹਨੇ ਮਾਰਿਆ ਧੱਕਾ।
ਇੱਕ ਹੋਰ ਪੀਏਪੀ ਤੋਂ ਪਤਾ ਨਹੀਂ ਕਿਹੜਾ ਬੰਦਾ ਨਾਲ ਸੀ, ਉਹ ਗਾਇਬ ਹੀ ਹੋ ਗਿਆ।
ਭੱਜ ਗਏ, ਉਹ ਭੱਜ ਗਏ।
ਕੋਈ ਨਹੀਂ, ਉਹ ਆਪੇ ਆ ਜਾਊਗਾ ਸਵੇਰੇ ਜਿਹੜਾ ਹੋਏਗਾ ਤੇ।
ਉਹ ਵੀਡੀਓ 'ਚ
ਵੀਡੀਓ 'ਚ ਤਾਂ ਹੈਗਾ ਵਾ, ਲੱਭ ਲੈਣਾ ਸਵੇਰੇ।
ਵੀਡੀਓ 'ਚ ਪੂਰੇ ਹੈਗੇ ਆ।
ਐਸਐਸਪੀ ਨੂੰ ਕਰ ਦਿੱਤਾ ਫੋਨ, ਆ ਰਹੇ ਬਸ।
ਫਿਰ ਤੁਸੀਂ ਕਹਿੰਦੇ ਧੱਕੇ ਨਾਲ ਬੁਲਾਏ, ਅਸੀਂ ਅੰਦਰ ਆਏ, ਵਰਦੀ ਪਾ ਕੇ ਤੁਸੀਂ ਕੁਇੰਟਲ ਕੁਇੰਟਲ ਸ਼ਰਾਬ ਪੀਤੀ ਹੈ।
ਡਿਊਟੀ ਕਰਨ ਆਓਗੇ ਤਦ ਹੀ ਇੱਥੇ ਆਓਗੇ ਨਾ।
ਅਮਨਦੀਪ।
ਬੋਲਿਆ ਤੁਹਾਡੇ ਕੋਲ ਜਾਂਦਾ ਨਹੀਂ ਪਿਆ।
ਧੱਕੇ ਨੂੰ ਤੋਂ ਸੀਨਾ ਚੋਰੀ ਨਾਲ, ਚੋਰੀ ਨਾਲ ਸੀਨਾ ਚੋਰੀ।
ਕੋਈ ਨਹੀਂ ਹੈਗਾ। ਇੱਕ ਮਿੰਟ, ਕਿਹੜੇ ਕਨਵਰ ਭਾਜੀ?
ਉਹ ਮੇਰੀ ਗੱਲ ਹੋ ਗਈ ਭਾਜੀ, ਕੋਈ ਨਹੀਂ ਹੈਗਾ।
ਕਿਹੜਾ ਕਨਵਰ ਹੈ? ਮੇਰੀ ਗੱਲ ਕਰ।
ਇਹ ਤੂੰ ਆਪਣਾ ਨਾਮ ਦੱਸ, ਕੀ ਹੈ ਤੇਰਾ?
ਜਿਹਨਾਂ ਰਿੰਗ ਸੈਰੇਮਨੀ।
ਕੀ ਨਾਮ ਹੈ ਤੇਰਾ? ਕੇਵਲ ਸਿੰਘ ਜੀ।
ਤੂੰ ਦੱਸ, ਤੂੰ ਧੱਕਾ
ਇਹ ਦੇਖੋ ਜੀ, ਯੂਨੀਫਾਰਮ ਦੇ ਵਿੱਚ ਕਿਸੇ ਵੱਲੋਂ ਵੀ ਨਹੀਂ ਆਏ, ਅੰਦਰ ਵੜ ਕੇ ਡਰਿੰਕ ਕਰ ਰਹੇ ਨੇ, ਡਿਊਟੀ ਤੇ ਹੁੰਦੇ ਆ।
ਗੱਲ ਕਰ ਤੂੰ।
ਨਾ ਨਾ, ਮੈਂ ਆ ਦੇਖੋ, ਆ ਦੇਖੋ ਜੀ ਕਨਵਰ ਸਿੰਘ ਜੀ।
ਮੈਂ ਕਿਹਾ ਤੁਸੀਂ ਜਾਓ ਅੰਕਲ, ਤੁਸੀਂ ਜਾਓ ਆਪਣਾ ਕੰਮ।
ਮੈਂ ਤੇਰੇ ਕੋਲ ਖੜਾ।
ਇਹ ਲੀਜ਼ੀਅਮ ਦੇ ਵਿੱਚ ਆ ਕੇ ਧੱਕੇਸ਼ਾਹੀ ਕਰ ਰਹੇ ਪੁਲਿਸ ਵਾਲੇ। ਲੀਜ਼ੀਅਮ ਦੇ ਰਿਸੋਰਟ ਦੇ ਅੰਦਰ ਆ ਕੇ ਦਾਰੂ ਪੀ ਕੇ ਧੱਕੇਸ਼ਾਹੀ ਕਰ ਰਹੇ ਪੁਲਿਸ ਵਾਲੇ ਪਤਾਰੇ ਤੋਂ।
ਕੀ ਤੈਨੂੰ ਸਿਕਿਉਰਿਟੀ ਲਈ ਬੁਲਾਇਆ? ਤੂੰ ਦੱਸ, ਕੋਈ ਕਾਗਜ਼ ਆ ਪੱਤਰ ਆ?
ਸਿਕਿਉਰਿਟੀ ਬਾਹਰ ਕਰਨੀ ਹੈ। ਦੇਖੋ ਜੀ, ਸਿਕਿਉਰਿਟੀ ਅੰਦਰ ਦਾਰੂ ਪੀ ਕੇ ਸਿਕਿਉਰਿਟੀ ਕਰ ਰਹੇ ਆ।
ਤੂੰ ਧੱਕੇ ਮਾਰੀ ਜਾਂਦਾ।
ਨਹੀਂ ਭਾਜੀ, ਮੈਂ ਤਾਂ ਗੱਲ ਕਰਾਂ।
10 ਲੱਖ ਰੁਪਏ ਲੱਗ ਜਵੇ।
ਆਹ ਦੇਖੋ।
ਰੁਕ ਜਾ, ਰੁਕ ਜਾ ਇੱਕ ਮਿੰਟ, ਤੈਨੂੰ ਕਹਿੰਦਾ।
ਚਾਵਲਾ, ਚਾਵਲਾ ਸਾਹਿਬ, ਫੋਨ ਨਹੀਂ ਦੇਣਾ ਇਹਦਾ। ਰਮਨ ਜੀ, ਇਹਦਾ ਫੋਨ ਨਹੀਂ ਦੇਣਾ।
ਤੂੰ ਧੱਕੇ ਮਾਰੀ ਜਾਂਦਾ।
ਇਹ ਦਾਰੂ ਪੀ ਕੇ
ਇਹ ਦਾਰੂ ਪੀਤੀ ਹੋਈ ਜਿਹਨੇ ਰੱਜਿਆ ਪਿਆ ਇਹ।
ਐਸਐਚਓ ਸਾਹਿਬ ਨੇ ਕਿਹਾ ਜਾਓ।
ਕੋਈ ਕਿੰਨੇ ਬੰਦੇ ਤੁਹਾਡੇ?
ਇਹੀ ਪੰਜ ਜਣੇ।
ਇਹਦਾ ਮੁਲਾਜ਼ਾ ਕਰਾਉਣਾ ਜੀ ਆਪਾਂ।
ਨਹੀਂ, ਕੋਈ ਗੱਲ ਨਹੀਂ।
ਇਹਦੀ ਵੀਡੀਓ ਬਣਾ ਲਈ ਨਾ।
ਮੈਂ ਬਣਾ ਰਿਹਾ ਜੀ, ਆ ਦੇਖੋ, ਮੈਂ ਲੱਗੀ ਵੀਡੀਓ।
ਜਾਨ ਨਹੀਂ ਦੇਣਾ ਮੈਂ ਕਹਿੰਦਾ ਸਵੇਰੇ ਭਾਵੇਂ ਤੇ 10 ਲੱਖ।
ਇਹਨੇ ਥੱਲੇ ਸੱਟਣ ਲੱਗਾ ਸੀ ਪੌੜੀਆਂ 'ਚ ਇਹਨਾਂ ਨੂੰ।
ਹਾਂ, ਇਹ ਧੱਕੇ ਮਾਰਦਾ ਫਿਰਦਾ।
ਇਹ ਤਾਂ ਮੈਂ ਨਾ ਦੇ ਪੌੜੀਆਂ ਥੱਲੇ ਸੱਟ ਦੇਣਾ ਸੀ ਇਹਨਾਂ ਨੇ।
ਰਮਨ ਜੀ, ਇੱਕ ਮਿੰਟ, ਇੱਕ ਮਿੰਟ।
ਨਹੀਂ, ਫੋਨ ਨਹੀਂ ਦੇਣਾ ਜੀ ਇਹਨਾਂ ਨੂੰ।
ਜਿਹੜੇ ਭਾਈ ਉਹਨੇ ਬੁਲਾਇਆ ਨਾ ਸਾਨੂੰ ਕਹਿ ਕੇ ਵੀ ਰਮਨ ਅਰੋੜਾ ਜੀ ਨੇ ਆਉਣਾ ਆ, ਐਸਐਚਓ ਸਾਹਿਬ ਇੱਥੇ ਬੰਦੇ ਭੇਜੋ।
ਫੋਨ ਨਹੀਂ ਦੇਣਾ।
ਕਿਹੜਾ ਹੈ ਰਮਨ? ਕਿਹੜਾ ਤੇ ਰਮਨ ਅਰੋੜੇ ਨੇ ਆਉਣਾ? ਮੇਰੇ ਨਾਲ ਕੀ ਗੱਲ ਟੀਮ?
ਉਹਨਾਂ ਦੇ ਕੋਈ ਗੱਲ ਨਹੀਂ, ਉਹਨਾਂ ਕੋਲ ਆਪਣੇ ਗਨਮੈਨ ਹੈਗੇ ਆ। ਉਹ ਤੁਹਾਡੀ ਪੀ ਕੇ ਡਿਊਟੀ ਕਰਨੀ, ਅੰਦਰ ਬਹਿ ਕੇ ਤੁਸੀਂ ਕਰਨੀ ਹੈ।
ਉਹਨਾਂ ਨੇ ਕਿਹਾ, ਹੁਣ ਕਿਹਾ
ਨਹੀਂ, ਉਹਨਾਂ ਨੇ ਪੈ ਕੇ ਸਿਕਿਉਰਿਟੀ ਤੁਸੀਂ ਬਾਹਰ ਦੇਣੀ ਕਿ ਅੰਦਰ ਦੇਣੀ ਜਾ ਕੇ?
ਉਹਨਾਂ ਨੂੰ ਬਾਹਰ ਲਿਜਾ ਰਹੇ ਤੁਸੀਂ।
ਨਹੀਂ ਨਹੀਂ ਭਾਜੀ।
ਤੁਸੀਂ ਹੁਣੇ ਪੌੜੀਆਂ ਥੱਲੇ ਸੱਟਣ ਲੱਗੇ ਸੀ ਉਹਨਾਂ ਨੂੰ।
ਮੋਬਾਈਲ ਖੋਇਆ ਸਾਡਾ ਉਹਨਾਂ ਨੇ।
ਸਰ, ਮੋਬਾਈਲ ਨਹੀਂ ਖੋਇਆ, ਤੁਸੀਂ ਮੇਰੇ ਸਾਹਮਣੇ ਧੱਕਾ ਮਾਰਿਆ ਉਹਨੂੰ।
ਤੁਹਾਡੇ ਐਸਐਚਓ ਕਿੱਥੇ ਹੈ? ਪਤਾਰੇ ਦਾ ਨੰਬਰ ਕੀ ਹੈ ਪਤਾਰੇ ਦਾ?
ਆ ਦਿਓ ਮੈਨੂੰ ਨੰਬਰ।
ਦੇਤਾ, ਇਹਨਾਂ ਕੋਲ ਹੀ ਹੈ ਫੋਨ, ਫੋਨ ਇਹਨਾਂ ਕੋਲ ਹੀ ਹੈ।
ਮੇਰੇ ਕੋਲ ਨੰਬਰ ਤੇਰਾ ਫੋਨ ਮੇਰੇ ਕੋਲ ਆ। ਤੂੰ ਨੰਬਰ ਦੱਸ।
ਨੰਬਰ ਦੇ।
ਨੰਬਰ ਦੱਸ ਕਿੰਨਾ ਨਾ?
ਵਿੱਚ ਇਹ ਨਾ।
ਤੁਸੀਂ ਦੱਸ ਦਿਓ ਸਰ, ਤੁਸੀਂ ਨਾਲ ਹੋ, ਤੁਸੀਂ ਦੱਸ ਦਿਓ।
ਸਮਝ
ਟੋਲੇ ਦੂਜੇ ਮੁੰਡੇ ਕਿੱਥੇ ਆ?
ਬਾਹਰੋਂ ਆਏ।
ਤੁਸੀਂ ਆਪਣੇ ਨਾਲ ਦੀ ਟੀਮ ਬੁਲਾਓ, ਕਿੱਥੇ ਤੁਹਾਡੀ?
ਤੁਸੀਂ ਕਿਹੜੇ
ਰਾਏ ਦੋ ਹੀ ਆ, ਉਹਦਾ ਪੰਜ ਆ, ਰਾਏ ਦੋ ਆ।
ਹਾਂਜੀ, ਆ ਦੇਖੋ, ਇੱਥੇ ਲੋਕਲ ਥਾਣੇ ਤੇ ਵੀ ਹੈ ਨਹੀਂ।
ਕਿਹੜੇ ਬ੍ਰਾਂਚ ਤੋਂ ਆਇਆ?
ਇਸ ਪੁਲਿਸ ਲਾਈਨ ਚੋਂ ਆਏ।
ਤੇ ਪੁਲਿਸ ਲਾਈਨ ਦੇ ਇੱਥੇ ਕੀ ਕਰਦੇ ਪਏ?
ਦੋਨਾਂ ਨੇ ਰੱਜੀ ਹੋਏ, ਦੋਨੋਂ ਰੱਜੇ ਹੋਏ।
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ, ਮੈਂ ਭੱਜ
ਸਰ, ਤੁਹਾਨੂੰ ਕਰਾਉਣਾ ਸਸਪੈਂਡ ਸਵੇਰੇ।
ਇੱਕ ਮਿੰਟ, ਜੋ ਮਰਜ਼ੀ ਕਰਾ ਦਿਓ।
ਹਾਂ।
ਸਰ।
ਗੱਲ ਉਹਦੀ ਹੁੰਦੀ ਨਹੀਂ ਪਈ, ਦੇਖੋ ਦਾਰੂ ਪੀਤੀ।
ਜਾਂਦਾ ਨਹੀਂ ਪਿਆ।
ਇੱਕ ਮਿੰਟ, ਅੰਕਲ ਗੱਲ ਕਰਨ।
ਸਰ, ਇੱਕ ਮਿੰਟ।